ਪਤਾ ਨਹੀਂ ਕਿੱਧਰ ਨੇ, ਐ ਨਹੀਂ ਹੈਗਾ ਵੀ ਨਾਲ ਪੈਕਿੰਗ ਕਰਵਾ ਦਾਂ।
ਦੇਖਾਂ ਇਹਦੇ ਕੱਪੜੇ ਨਾ ਲੋਟ ਆਏ, ਕਦੇ ਕੱਢ ਲਏ ਕਦੇ ਪਾ ਲਏ।
ਸੈਟਿੰਗ ਨਹੀਂ
ਉਹ ਹੋਈ ਨਹੀਂ ਤੇਰੀ ਤਿਆਰੀ ਹਜੇ?
ਕਰੀ ਜਾਨੀ ਆ ਹੁਣ।
ਤੂੰ ਦਸ ਵਾਰੀ ਕੱਪੜੇ ਪਾ ਲਏ ਟੈਚੀ 'ਚ, ਕਦੇ ਕੱਢ ਲੈਨੀ ਆ ਕਦੇ ਪਾ ਲੈਨੀ।
ਯਾਰ ਹੁਣ ਸੈਟਿੰਗ ਕਰਕੇ ਹੀ ਪਾਉਂਗੀ ਕਿ ਐਵੇਂ ਖਿਲਾਰ ਕੇ ਸੁੱਟ ਲਾਂ?
ਚੱਲ ਉਹ ਤਾਂ ਛੱਡ, ਏਜੰਟ ਨਾਲ ਗੱਲ ਹੋ ਗਈ? ਕਿੰਨੇ ਵਜੇ ਫਲਾਈਟ ਆ?
ਏਜੰਟ ਨਾਲ ਹਜੇ ਮੇਰੀ ਫਲਾਈਟ ਬਾਰੇ ਕੋਈ ਗੱਲ ਨਹੀਂ ਹੋਈ। ਏਜੰਟ ਨੇ ਸਿਰਫ ਮੈਨੂੰ ਇੰਨਾ ਕੁ ਕਿਹਾ ਕਿ ਉਹਦਾ ਬੈਗ ਪੈਕ ਕਰ ਲਓ, ਤੁਹਾਨੂੰ ਕਦੇ ਵੀ ਜਾਣਾ ਪੈ ਸਕਦਾ।
ਉਹ ਬੈਗ ਤਾਂ ਪੈਕ ਹੋ ਗਿਆ, ਤੂੰ ਪੱਕੀ ਗੱਲ ਤਾਂ ਕਰ ਲਾ।
ਕੋਈ ਨਾ, ਆਈ ਜਾਣਾ ਫੋਨ ਉਹਨਾਂ ਦਾ, ਐਡੀ ਵੀ ਕਾਹਦੀ ਟੈਨਸ਼ਨ ਆ। ਤੁਸੀਂ ਹੋਰ ਦੱਸੋ, ਤੁਹਾਡਾ ਜੀ ਲੱਗ ਜੂਗਾ?
ਮੇਰਾ ਤਾਂ ਲੱਗ ਜੂਗਾ ਜੀ, ਤੂੰ ਆਪਦਾ ਜੀ ਲਾ ਲਈ ਉੱਥੇ ਜਾ ਕੇ।
ਹੂੰ, ਉਹ ਤਾਂ ਲਾਉਣਾ ਹੀ ਪਊਗਾ।
ਮੈਂ ਤਾਂ ਕੋਈ ਗੱਲ ਨਹੀਂ, ਨਾਲੇ ਫਿਰ ਮੈਂ ਛੇ ਮਹੀਨਿਆਂ ਬਾਅਦ ਤੇਰੇ ਕੋਲ ਹੀ ਆ ਜਾਣਾ।
ਹਾਂ, ਇਹੀ ਖੁਸ਼ੀ 'ਚ ਤਾਂ ਮੈਂ ਖੁਸ਼ ਹਾਂ ਵੀ ਹਾਂ ਤੁਸੀਂ ਮੇਰੇ ਕੋਲੇ ਆ ਹੀ ਜਾਣਾ।
ਹਾਂ,
ਚੱਲ ਹੁਣ ਵਾਲੀਆਂ ਗੱਲਾਂ ਨਾ ਮਾਰੋ, ਅੰਦਰ ਮੇਰਾ ਥੋੜਾ ਜਿਹਾ ਸਮਾਨ ਪਿਆ, ਉਹ ਚੱਕ ਕੇ ਲਿਆ ਦੋ, ਵੀ ਪੈਕ ਕਰ ਲਾਂ।
ਤੂੰ ਆਪਣਾ ਜੀ ਲਾ। ਹਜੇ ਹੋਰ ਸਮਾਨ ਪਿਆਗਾ?
ਲੈ ਹੱਦ ਆ, ਬੁੜੀਆਂ ਦਾ ਸਮਾਨ ਨਹੀਂ ਮੁੱਕਦਾ ਹੈਗਾ। ਭਾਵੇਂ ਮੈਨੂੰ ਤਾਂ ਇੱਕ ਟੈਚੀ ਹੋਰ ਲਿਆ ਕੇ ਦੇ ਦਿਓ, ਮੈਂ ਤਾਂ ਉਹ ਵੀ ਭਰ ਕੇ ਲੈ ਜਾਊਂ।
ਚੱਲ ਮੈਂ ਲੈ ਕੇ ਆਉਣਾ ਇਹਨੂੰ। ਚੰਗਾ ਹੁਣ ਬੰਦ ਕਰਕੇ ਰੱਖ ਦੇ, ਏਜੰਟ ਨਾਲ ਕਰ ਲਾ ਗੱਲ।
ਕਰ ਲੈਂਦੀ ਆ। ਲੈ ਫੋਨ ਆ ਵੀ ਗਿਆ ਉਹਨਾਂ ਦਾ। ਹੈਲੋ।
ਹੈਲੋ, ਹਾਂਜੀ, ਆ ਤਿਆਰੀ ਹੋ ਗਈ ਤੁਹਾਡੀ?
ਹਾਂਜੀ ਹਾਂਜੀ ਸਰ, ਬੈਗ ਪੈਕ ਹੋ ਗਿਆ ਮੇਰਾ। ਤੁਸੀਂ ਦੱਸੋ ਹੁਣ ਕਦੋਂ ਦੀ ਫਲਾਈਟ ਆ ਮੇਰੀ?
ਫਲਾਈਟ ਤਾਂ ਰਾਤ ਦੀ ਹੈ, ਬੈਗ ਕਿੰਨੇ ਤੁਹਾਡੇ ਕੋਲ?
ਅੱਛਾ, ਅੱਜ ਰਾਤ ਦੀ ਆ। ਸਰ ਜਿੰਨੇ ਤੁਸੀਂ ਕਿਹਾ ਸੀ ਨਾ, ਓਨੇ ਪੈਸੇ ਅਸੀਂ ਕਰ ਲਏ।
ਅੱਛਾ ਅੱਛਾ, ਉਹ ਤਾਂ ਠੀਕ ਹੈ। ਨਹੀਂ, ਬੈਗ ਤੁਹਾਡੇ ਕੋਲੇ ਦੋ ਨਾਲੋਂ ਜ਼ਿਆਦਾ ਤਾਂ ਨਹੀਂ ਹੈਗੇ?
ਅ, ਨਹੀਂ ਨਹੀਂ ਸਰ, ਮੇਰੇ ਕੋਲ ਦੋ ਹੀ ਬੈਗ ਨੇ।
ਤੁਸੀਂ ਭਾਰ ਤੋਲਿਆ ਹੋਇਆ?
ਹਾਂਜੀ ਸਰ, ਉਹ ਵੀ ਅਸੀਂ ਕਰ ਹੀ ਲਵਾਂਗੇ। ਜਦੋਂ ਤੁਸੀਂ ਸਾਨੂੰ ਕਹੋਗੇ ਨਾ ਵੀ ਕੱਲ੍ਹ ਦੀ ਫਲਾਈਟ ਆ, ਉਹ ਤਾਂ ਅਸੀਂ ਰਾਤ ਨੂੰ ਹੀ ਭਾਰ ਭੂਰ ਤੋਲ ਲਿਆਵਾਂਗੇ।
ਹਾਂ ਹਾਂ ਹਾਂ, ਫਲਾਈਟ ਤਾਂ ਰਾਤ ਦੀ ਹੈ, ਤੁਹਾਨੂੰ ਕੋਈ ਨਹੀਂ ਨਾਲ ਦੇ ਨਾਲ ਦੱਸਦੇ ਰਹਾਂਗੇ। ਇੱਕ ਮੈਂ ਤੁਹਾਨੂੰ ਹੋਰ ਦੱਸਣਾ ਹੈ ਵੀ ਤੁਸੀਂ, ਹਾਂ, ਤੁਸੀਂ ਨਾ ਪਿੰਡੋਂ ਇਕੱਠੇ ਹੋ ਕੇ ਨਾ ਤੁਰ ਪਿਓ।
ਹਾਂਜੀ ਹਾਂਜੀ।
ਮੈਂ ਦੇਖਿਆ ਕਈ ਵਾਰੀ ਕਾਰਾਂ ਭਰ ਕੇ ਤੁਰ ਪੈਂਦੇ ਕਿ ਚੜਾਉਣ ਚੱਲਿਆ, ਚੜਾਉਣ ਚੱਲਿਆ, ਐਵੇਂ ਇਕੱਠ ਵਾਲਾ ਮਤਲਬ।
ਪਰ ਸਰ ਸਾਡੇ ਰਿਸ਼ਤੇਦਾਰ ਤਾਂ ਕਹਿੰਦੇ ਅਸੀਂ ਜਾਵਾਂਗੇ ਛੱਡਣ।
ਉਹ ਭਾਈ, ਇੰਨੇ ਰਿਸ਼ਤੇਦਾਰਾਂ ਦਾ ਉੱਥੇ ਕੀ ਕਰਨੇ? ਅੱਗੇ ਪੁਲਿਸ ਵਾਲੇ ਖੜੇ ਹੁੰਦੇ ਆ, ਸਾਨੂੰ ਸ਼ੱਕ ਪੈ ਜਾਂਦਾ ਕਿ ਇੰਨੇ ਇਹ ਕਿੱਧਰ ਨੂੰ ਜਾ ਰਹੇ ਆ। ਸੋ ਮੇਰੀ ਗੱਲ ਮੰਨੋ, ਉਹ ਪਿੱਛੇ ਤੁਹਾਡੇ ਰੋਹਤਕ ਤੋਂ ਅੱਗੇ ਇੱਕ ਢਾਬਾ ਆਉਂਦਾ, ਫੌਜੀ ਢਾਬਾ, ਇੱਕ ਅੱਗੇ ਹੋਰ ਮੰਗਤ ਢਾਬਾ, ਉੱਥੇ ਕਿਤੇ ਰੋਕ ਲਿਓ, ਉੱਥੇ ਉਹਨਾਂ ਨੂੰ ਮਿਲ ਗਿਲ ਕੇ ਅੱਗੇ ਲੰਘ ਜਾਓ। ਤੁਸੀਂ ਸਾਰਿਆਂ ਨੂੰ ਸਹੀ ਕਰਨਾ ਹੈ।
ਹਾਂਜੀ ਸਰ, ਇਹ ਵੀ ਤੁਹਾਡੀ ਗੱਲ ਸਹੀ ਆ। ਕੋਈ ਗੱਲ ਨਹੀਂ ਸਰ, ਜਿਵੇਂ ਤੁਸੀਂ ਕਹੋਗੇ ਨਾ ਅਸੀਂ ਉਵੇਂ ਹੀ ਚੱਲਾਂਗੇ।
ਹਾਂ ਹਾਂ ਹਾਂ, ਉਵੇਂ ਜਿਵੇਂ ਚੱਲੀਦਾ ਹੁੰਦਾ। ਦੇਖੋ, ਜਿਵੇਂ ਮੈਂ ਕਹਿਣਾ ਉਹੀ ਗੱਲ। ਸਾਡੇ ਕੋਲੇ ਬਹੁਤ ਮੁੰਡੇ ਕੁੜੀਆਂ ਨੇ, ਕਈ ਗੱਲ ਕਹੀ ਭੁੱਲ ਜਾਂਦੇ ਹੁੰਦੇ। ਤੁਸੀਂ ਗੱਲ ਯਾਦ ਰੱਖੋ ਮੈਂ ਤੁਹਾਨੂੰ ਕਿਹੜੀ ਗੱਲ ਕਹੀ ਹੈ, ਠੀਕ ਹੈ ਨਾ? ਜੇ ਮੈਂ ਉੱਕ ਜਾ ਕੇ ਮੇਰੀ ਨਾ ਹੁਣ ਤੁਸੀਂ ਤੁਸੀਂ ਕੁਲਦੀਪ ਕੌਰ ਹੋ, ਰਾਈਟ?
ਠੀਕ ਹੈ। ਹਾਂਜੀ ਹਾਂਜੀ ਸਰ।
ਹਾਂ, ਠੀਕ ਹੈ, ਠੀਕ ਹੈ। ਸੋ ਯਾਦ ਰੱਖਿਓ ਤਾਂ ਕਿ ਤੇ ਆਪਦੀ ਪੂਰੀ ਤਿਆਰੀ ਰੱਖਿਓ, ਕੋਈ ਇਕੱਠ ਨਹੀਂ ਬੰਨਣਾ ਉੱਥੇ, ਤੇ ਸਮਾਨ ਤੁਸੀਂ ਆਪਣਾ ਚੈੱਕ ਕਰ ਲਿਓ ਤਾਂ ਕਿ ਤੁਹਾਨੂੰ ਇੱਥੇ ਕੋਈ ਅੜਚਨ ਨਾ ਆਵੇ। ਅੱਗੇ ਤੁਹਾਨੂੰ ਕੋਈ ਪਰਵਾਹ ਨਹੀਂ। ਮੈਂ ਤੁਹਾਨੂੰ ਇੱਥੇ ਸੱਚ ਦਿੱਲੀ ਤੁਹਾਨੂੰ ਏਅਰਪੋਰਟ ਤੇ ਗੇਟ ਤੇ ਮਿਲੂੰਗਾ।
ਓਕੇ ਸਰ, ਠੀਕ ਹੈ। ਕਿਹੜੇ ਨੰਬਰ ਗੇਟ ਤੇ ਮਿਲੋਗੇ ਸਰ ਤੁਸੀਂ?
ਗੇਟ ਤੇ ਇੱਕੋ ਹੀ ਗੇਟ ਤੇ ਜਿੱਥੋਂ ਸਾਰੇ ਅੰਦਰ ਜਾ ਰਹੇ ਆ, ਮੈਂ ਸਾਹਮਣੇ ਖੜਾ ਹੋਊਂਗਾ। ਹੁਣ ਮੈਨੂੰ ਤਾਂ ਤੁਸੀਂ ਜਾਣਦੇ ਹੀ ਹੋ।
ਹਾਂਜੀ ਹਾਂਜੀ ਸਰ, ਤੁਹਾਨੂੰ ਤਾਂ ਮੈਂ ਜਾਣਦੀ ਹੀ ਹਾਂ।
ਬਿਲਕੁਲ ਬਿਲਕੁਲ, ਮੈਂ ਸਾਹਮਣੇ ਖੜਾ ਹੋਊਂਗਾ। ਮੇਰੇ ਬੱਚੇ ਬਾਹਰ ਜਾ ਰਹੇ ਹੁੰਦੇ, ਇਹ ਕਿਵੇਂ ਹੋ ਸਕਦਾ ਮੈਂ ਨਾ ਆਊਂਗਾ? ਮੈਂ ਸਾਹਮਣੇ ਹੋਊਂਗਾ, ਤੁਸੀਂ ਬਿਲਕੁਲ ਬੇਫਿਕਰ ਹੋ ਕੇ ਉੱਥੇ ਆ ਜਾਇਓ।
ਠੀਕ ਹੈ ਸਰ, thank you sir.
ਹਾਂ ਹਾਂ, ਠੀਕ ਹੈ, ਤੇ ਤੁਸੀਂ ਅੱਜ ਰੋਟੀ ਪਾਣੀ ਖਾ ਲਿਓ, ਤਿਆਰ ਹੋ ਕੇ ਉੱਥੇ ਆ ਜਾਇਓ, ਤੇ ਜਹਾਜ਼ ਦੇ ਵਿੱਚ ਵੀ ਸਭ ਕੁਝ ਮਿਲਦਾ ਹੈ, ਤੇ ਬਾ- ਬਾਕੀ ਗੱਲਾਂ ਮੈਂ ਤੁਹਾਨੂੰ ਉੱਥੇ ਸਮਝਾ ਦੂੰਗਾ ਤੁਰਨ ਤੋਂ ਪਹਿਲਾਂ, ਠੀਕ ਹੈ?
ਠੀਕ ਠੀਕ ਹੈ ਸਰ, ਠੀਕ ਹੈ।
ਹਾਂ ਹਾਂ, ਠੀਕ ਹੈ, ਓਕੇ ਓਕੇ ਬੱਲੇ।
ਓਕੇ। ਇਹ ਤਾਂ ਕਮਾਲ ਹੀ ਹੋ ਗਈ। ਸਰ ਤਾਂ ਕਹਿੰਦਾ ਅੱਜ ਰਾਤ ਦੀ ਫਲਾਈਟ ਆ। ਆ ਸੁਣਦੇ ਹੋ? ਫਟਾਫਟ ਆ ਜਾਓ ਮੇਰਾ ਸਮਾਨ ਲੈ ਕੇ, ਤੁਹਾਨੂੰ ਖੁਸ਼ਖਬਰੀ ਦੱਸਾਂ ਮੈਂ। ਪਤਾ ਨਹੀਂ ਕਿੱਥੇ ਰਹਿ ਗਏ, ਆ ਜਾਓ ਹੁਣ। ਇੱਕ ਇੱਕ ਤਾਂ ਏਜੰਟ ਨੇ ਫੋਨ ਕਰਤਾ।
ਉਹ ਆ ਗਿਆ, ਆ ਗਿਆ। ਇੱਕ ਤਾਂ ਤੇਰਾ ਸਮਾਨ ਧਰਿਆ ਨਹੀਂ ਲੱਭਦਾ ਹੈਗਾ।
ਮੇਰੀ ਗੱਲ ਸੁਣੋ, ਇੱਕ ਖੁਸ਼ਖਬਰੀ ਆ।
ਹਾਂ,
ਸਮਾਨ ਪੂਰਾ?
ਸਮਾਨ ਪੂਰਾ।
ਏਜੰਟ ਨੇ ਕਿਹਾ ਅੱਜ ਰਾਤ ਦੀ ਫਲਾਈਟ ਆ, ਫਟਾਫਟ ਨਾ।
ਅੱਜ ਰਾਤ ਦੀ?
ਹਾਂ, ਫਟਾਫਟ ਇਹਦਾ weight ਤੋਲ ਲਿਆਓ, ਕਿੰਨਾ ਇਹ।
ਉਹ ਵੇਟ ਹੁੰਦਾ ਕਿੰਨਾ ਇਹਦਾ? ਉਹਨਾਂ ਫਿਰ ਪੂਰਾ ਵੀ ਕਰਨਾ ਪਊਗਾ।
ਤੇਈ ਕਿਲੋ ਹੁੰਦਾ, ਹੋਰ ਦੱਸ ਕਿੰਨਾ ਹੁੰਦਾ?
ਉਹ ਫਿਰ ਤੂੰ ਤਾਂ ਇਹਦਾ ਪੰਜਾਹ ਕਿਲੋ ਕਰੀ ਬੈਠੀ ਆ।
ਮੇਰੇ ਕੋਲੇ ਦੋ ਬੈਗ ਨੇ ਥੋੜਾ।
ਉਹ ਦੋ ਬੈਗ ਆ ਦੇਖੀ, ਇਹ ਚ ਪਤਾ ਨਹੀਂ ਕੀ ਕੁਛ ਪਾ ਰੱਖਿਆ ਹੈਗਾ।
ਦੇਖੀ, ਥੋੜਾ ਜਿਹਾ ਮੇਰੇ ਮੇਕਅਪ ਦਾ ਸਮਾਨ ਆ, ਬਾਕੀ ਜੁੱਤੀਆਂ ਜੋੜੇ ਨੇ। ਹੋਰ ਦੱਸ।
ਉਹ ਮੇਕਅਪ ਉੱਥੇ ਜਾ ਕੇ ਲੈ ਲਈ ਤੂੰ, ਇੱਥੋਂ ਜਾਣਾ ਜ਼ਰੂਰੀ ਹੈ?
ਪਤਾ ਉੱਥੇ ਕਿੰਨਾ ਮਹਿੰਗਾ? ਚੰਗਾ ਤਾਂ ਮੈਂ ਤੁਹਾਡਾ ਖਰਚਾ ਬਚਾਉਣੀ ਆ।
ਪੈਕਿੰਗ ਹੋ ਗਈ ਪੁੱਤ?
ਹਾਂ ਬੇਬੇ, ਪੈਕਿੰਗ ਹੋ ਗਈ।
ਚਲੋ ਵਧੀਆ ਹੋ ਗਿਆ। ਤੇ ਨਾਲੇ ਉਹ ਆਪਣਾ ਬਸ ਤੇ ਉਹ ਆੜਤੀਆਂ ਦਾ ਹਿਸਾਬ ਸੁਭ ਹੋ ਗਿਆ?
ਉਹ ਬੇਬੇ ਖੜ ਜਾ, ਪਹਿਲਾਂ ਆੜਤੀਆਂ ਨੂੰ ਚੱਕ ਲਾ ਸਿਰ ਤੇ, ਆਹ ਤਾਂ ਕੰਮ ਪੂਰ ਚਾੜ ਦਈਏ।
ਚੱਲ ਚੰਗਾ।
ਬੇਬੇ, ਪਹਿਲਾਂ ਸਾਨੂੰ ਆਹ ਕੰਮ ਕਰ ਲੈਂਦੇ, ਆੜਤੀਆ ਤਾਂ ਬਾਅਦ ਚ ਕਰੀ ਜਾਈਂ ਤੂੰ।
ਚੱਲ ਠੀਕ ਹੈ, ਕਰ ਲਓ। ਕੁਛ ਹੋਰ ਰਹਿੰਦਾ ਤਾਂ ਦੱਸ ਮੈਨੂੰ, ਦੱਸ।
ਉਹ ਬੱਸ ਬੇਬੇ, ਇਹਨੇ ਤਾਂ ਪਹਿਲੀ ਸਮਾਨ ਅੱਗਰੀ ਦਾ ਪਾ ਰੱਖਿਆ, ਮੈਨੂੰ ਲੱਗਦਾ ਇਹ ਚੋਂ ਵੀ ਘਟਾਉਣਾ ਪਊ। ਤੇਈ ਕਿਲੋ ਲੈ ਕੇ ਜਾਣਾ, ਇਹ ਤਾਂ ਪੰਜਾਹ ਕਿਲੋ ਕਰੀ ਬੈਠੀ ਆ।
ਤਾਂ ਕੜਵਾ ਦਿੰਦੇ ਹੁੰਦੇ ਨੇ ਫਿਰ।
ਉਹ ਨਹੀਂ ਹੈਗਾ ਪੰਜਾਹ ਕਿਲੋ, ਮੈਨੂੰ ਪਤਾ ਹੀ ਆ। ਥੋੜੇ ਜਿਹੇ ਮੇਰੇ ਜੋੜੇ ਜੁੱਤੀਆਂ ਨੇ, ਥੋੜਾ ਜਿਹਾ ਮੇਕਅਪ, ਤੁਸੀਂ ਤਾਂ ਐਵੇਂ ਸੜੀ ਜਾਂਦੇ ਹੋ ਮੇਰੇ ਤੇ।
ਆਹੋ, ਸੜੀ ਜਾਂਦੇ ਆ।
ਕਿਹੜਾ ਵਾਰ-ਵਾਰ ਲੈਣਾ, ਇੱਕ ਵਾਰ ਤਾਂ ਸਮਾਨ ਲੈਣਾ ਹੁੰਦਾ।
ਉਹ ਹੈਪੀ,
ਪਹਿਲਾਂ ਉੱਥੇ ਦਵਾਉਣ ਵੇਲੇ ਦਸ ਗੱਲਾਂ ਸੁਣਾਤੀਆਂ।
ਹੈਪੀ, ਇਹ ਤਾਂ ਪੁੱਤ ਬਹੁਤ ਭਾਰੀ ਲੱਗਦਾ ਮੈਨੂੰ ਤਾਂ।
ਹਾਏ ਬੇਬੇ, ਹੁਣ ਤੂੰ ਲੈਕਚਰ ਦੇਣ ਲੱਗ ਜਾ। ਬੇਬੇ, ਭਾਰੀ ਕਿੱਥੋਂ ਆ, ਹਲਕਾ ਜਿਹਾ ਤਾਂ ਹੈਗਾ। ਲੈ ਮੈਂ ਤਾਂ ਹੀ ਚੱਕ ਲਈ ਹੱਥ ਨਾਲ ਇਹਨੂੰ।
ਚੱਕਿਆ ਤਾਂ ਜਾਂਦਾ ਨਹੀਂ ਬੇਬੇ, ਦੇਖ ਲੈ।
ਹੋਰ ਉੱਤੇ ਕੱਢ ਦਿੰਦੇ ਨੇ ਜੇ ਜ਼ਿਆਦੇ ਭਾਰ ਹੈ ਨਾ ਵੇਟ ਕੱਢਣਗੇ ਉਹ, ਦੇਖ ਲਈ ਤੂੰ।
ਜੇ ਤੁਸੀਂ ਪਹਿਲਾਂ ਹੀ ਇਹ ਜੇ ਭਾਸ਼ਾ ਦਵੋਗੇ ਨਾ, ਫਿਰ ਤਾਂ ਪੱਕਾ ਹੀ ਕੱਢਣਗੇ ਮੈਨੂੰ ਲੱਗਦਾ।
ਉਹ ਚੱਲ, ਤੁਸੀਂ ਕਲੇਸ਼ ਨਾ ਪਾਓ, ਆਪਦਾ ਸੁੱਖੀ ਸਾਂਦੀ ਕੰਮ ਕਰੋ ਜਿਹੜਾ ਕਰਨਾ ਹੈਗਾ।
ਇੱਕ ਮਿੰਟ ਖੜ ਜੋ ਬੇਬੇ, ਵਿੱਚ ਨਾ ਬੋਲੀ।
ਨਹੀਂ, ਮੈਂ ਤਾਂ ਨਹੀਂ ਬੋਲਦੀ, ਭਾਰ ਮੈਨੂੰ ਜ਼ਿਆਦੇ ਲੱਗੀ ਜਾਂਦਾ।
ਹੈਲੋ,
ਹੈਲੋ, ਹਾਂ, ਤੁਸੀਂ ਇੱਕ ਮਿੰਟ ਕਰੋ ਜੀ, ਇਹ ਕੁਲਦੀਪ ਕੌਰ ਬੋਲਦੇ ਹੋ ਨਾ?
ਬੇ ਮੁੰਡਿਆ,
ਉਹ ਨਹੀਂ
ਹੂੰ।
ਮੇਰੀ ਗੱਲ ਸੁਣ, ਉਹ ਭੱਠੇ ਵਾਲਾ ਦਾ ਫੋਨ ਆਇਆ ਸੀਗਾ
ਸਰ, ਕੁਲਦੀਪ ਕੌਰ ਨਹੀਂ ਬੋਲਦੀ ਮੈਂ ਤਾਂ ਪਹਿਲਾਂ ਵੀ ਤੁਹਾਨੂੰ ਕਾਹਲੀ ਕਾਹਲੀ ਚ, ਇੱਕ ਤਾਂ ਸਾਡੇ ਇੱਕ ਤਾਂ ਸਾਡੇ ਘਰਦਿਆਂ ਨੇ ਸਰ ਇੰਨਾ ਰੌਲਾ ਪਾ ਰੱਖਿਆ, ਮੈਨੂੰ ਤਾਂ ਉਹਦਾ ਨਾਮ
ਉਹ ਖੜ ਜਾ ਬੇਬੇ, ਪਹਿਲਾਂ ਪੂਰੀ ਗੱਲ ਤਾਂ ਸਿਰੇ ਚੜ ਜਾਂਦੇ ਇੱਧਰਲੀ, ਆਪਦਾ ਵਿੱਚ ਘਸੋੜੀ ਐ।
ਤੇ ਉਹਨਾਂ ਦਾ ਫੋਨ ਆਇਆ ਜਾਂਦਾ ਮੇਰੀ ਕਿਸ ਦਾ ਹੀ ਖੜੀ।
ਵੀ ਨਹੀਂ ਯਾਦ ਹੈਗਾ। ਮੇਰਾ ਨਾਮ ਹੈਪੀ ਹੈ ਸਰ।
ਜਾਂ ਤਾਂ ਜਾਂ ਤਾਂ ਤੁਸੀਂ ਆਪਦੇ ਘਰ ਵਾਲੇ ਰੌਲਾ ਪਾ ਲਓ, ਜਾਂ ਮੇਰੀ ਗੱਲ ਸੁਣੋ, ਮੇਰੇ ਕੋਲ ਇੰਨਾ ਟਾਈਮ ਨਹੀਂ, ਪੰਜਾਹ ਬੰਦੇ ਲਾਈਨ ਦੇ ਵਿੱਚ ਖੜੇ ਆ, ਗੱਲ ਸੁਣੋ ਮੇਰੀ ਤੁਸੀਂ।
ਚੁੱਪ ਕਰ ਜਾ, ਬਹਿ ਜਾ ਬਹਿ ਜਾ ਬਹਿ ਜਾ।
ਸਰ ਸਰ ਮੇਰੀ ਗੱਲ ਸੁਣੋ ਸਰ, ਉਹ ਮੈਂ ਨਾ ਕਾਹਲੀ ਕਾਹਲੀ ਚ ਤੁਹਾਨੂੰ ਕੁਲਦੀਪ ਕੌਰ ਦੱਸਤਾ, ਮੇਰਾ ਨਾਮ ਹੈਪੀ ਆ, ਹੈਪੀ ਵਰਮਾ।
ਆਹੋ, ਤੁਹਾਡਾ ਮੈਂ ਜੀ ਬਿਨਾਂ ਤੁਹਾਡੇ ਇਹ ਜਿਹੜੇ ਤੁਹਾਨੂੰ ਰਿਸ਼ਤੇਦਾਰਾਂ ਨੇ ਤੁਹਾਨੂੰ ਤੰਗ ਕੀਤਾ ਹੋਇਆ, ਉਹਨਾਂ ਨੇ ਤੁਹਾਨੂੰ ਇਹ ਸਾਰੀ ਸਸਪੈਂਸ ਦੇ ਵਿੱਚ ਪਾਇਆ ਹੋਇਆ ਹੈ, ਸਿੱਧਾ ਨਾਂ ਨਹੀਂ ਦੱਸ। ਹੁਣ ਤੁਸੀਂ ਨਾਂ ਦੱਸਿਆ, ਤੁਹਾਡਾ ਨਾਂ ਹੈਪੀ ਹੈ। ਅੱਛਾ, ਕਰਦਾ ਨਾ ਪੰਗਾ, ਚਾਈਨਾ ਏਅਰ ਤੇ ਜਾਣਾ ਪੈਣਾ ਹੁਣ ਤੁਹਾਨੂੰ। ਹੁਣ ਥੋੜੀ ਕੁਲਦੀਪ ਕੌਰ ਵਾਲੀ ਤਾਂ ਕੈਂਸਲ ਹੋ ਗਈ, ਚਾਈਨਾ ਏਅਰ ਜਾਊਗੀ ਕੱਲ ਨੂੰ ਰਾਤ ਨੂੰ ਦੋ ਵਜੇ।
ਸਰ ਤੁਸੀਂ ਆ ਆ ਕੀ ਕਹੀ ਜਾਂਦੇ ਹੋ?
ਉਹ ਮੈਂ ਕੀ ਕਰਾਂ, ਤੁਹਾਡਾ ਨਾਂ ਹੈਪੀ ਹੁਣ ਤੁਸੀਂ ਦੱਸਿਆ ਤਾਂ ਹੁਣ ਮੈਂ ਫਾਈਲ ਚੱਕੀ ਹੈ, ਉਹ ਤੁਹਾਡੇ ਕੱਲ ਨੂੰ ਰਾਤ ਨੂੰ ਢਾਈ ਵਜੇ ਫਲਾਈਟ।
ਸਰ ਕਿ- ਕਿੰਨਾ ਕਿੰਨੀ ਕੁ ਲੇਟ ਹੈ ਫਲਾਈਟ ਮੇਰੀ?
ਉਹ ਫਲਾਈਟ ਤਾਂ ਅੱਧਾ ਘੰਟਾ ਹੀ ਲੇਟ ਹੈ, ਅੱਧਾ ਘੰਟਾ। ਉਹ ਹਿਸਾਬ ਲਾ ਲਓ ਵੀ ਅੱਜ ਦੋ ਵਜੇ ਤੁਰਨੀ ਸੀ, ਕੱਲ ਨੂੰ ਢਾਈ ਵਜੇ ਹੈ। ਸਾਢੇ ਚੌਵੀ ਘੰਟੇ ਜੇ ਲਾਇਆ ਜਾਵੇ ਤਾਂ ਵੈਸੇ ਅੱਧਾ ਘੰਟਾ ਹੀ ਹੈ, ਦੋ ਵਜੇ ਹੋਈ ਕਿ ਢਾਈ ਵਜੇ ਅੱਧਾ ਘੰਟਾ, ਸਾਢੇ ਚੌਵੀ।
ਸ- ਸਰ ਸਰ ਤੁਸੀਂ ਸੋ ਕੀ ਕਹਿ ਰਹੇ ਹੋ ਸਰ ਤੁਸੀਂ? ਸਾਢੇ ਚੌਵੀ ਘੰਟੇ ਮੇਰੀ ਫਲਾਈਟ ਲੇਟ ਆ, ਪਹਿਲਾਂ ਤਾਂ ਅੱਧਾ ਘੰਟਾ ਕਹਿੰਦੇ ਸੀ।
ਭਾਈ ਭਾਈ ਮੇਰਾ ਕਸੂਰ ਹੈ?
ਅੱਜ ਤਾਂ ਰਾਤ ਨੂੰ ਕਹਿੰਦੇ ਸੀਗੇ।
ਤੂੰ ਕੱਲ ਮੈਨੂੰ ਕੁਲਦੀਪ ਕੌਰ ਦੱਸਿਆ, ਹੁਣ ਮੈਂ ਕੁਲਦੀਪ ਕੌਰ ਵਾਲੀ ਫਾਈਲ ਪਾਸੇ ਰੱਖ ਕੇ ਹੁਣ ਤੇਰੀ ਹੈਪੀ ਵਾਲੀ ਫਾਈਲ ਕੱਢੀ ਹੈ, ਤਾਂ ਮੈਨੂੰ ਜਾ ਕੇ ਪਤਾ ਲੱਗਿਆ ਚਾਈਨਾ ਏਅਰ ਹੈ। ਲਿਖ ਲਿਆ ਆਪਦੇ ਕੋਲ, ਚਾਈਨਾ ਏਅਰ ਸੀਟ ਨੰਬਰ ਪੰਤਾਲੀ ਬੀ,
ਕੀ ਹੋਗਾ, ਮੈਨੂੰ ਤਾਂ ਦੱਸ
ਉਹ
ਪੰਤਾਲੀ ਬੀ, ਬੀ
ਦਿਓ।
ਚੁੱਪ ਕਰ ਜਾ ਬੇਬੇ, ਗੱਲ ਕਰ ਲੈਣ ਦੇ, ਚੁੱਪ ਕਰ ਜਾ।
ਬੁਆਏ ਵਾਲੀ, ਠੀਕ ਹੈ?
ਹਾਂ ਠੀਕ ਹੈ ਸਰ, ਚਾਈਨਾ ਏਅਰ।
ਹਾਂ ਹਾਂ, ਕੱਲ ਕੱਲ ਤੁਸੀਂ ਹੁਣ ਤੁਹਾਡੀ ਢਾਈ ਵਜੇ ਫਲਾਈਟ ਹੈ, ਤੁਸੀਂ ਦਸ ਵਜੇ ਏਅਰਪੋਰਟ ਤੇ ਚਾਹੀਦੇ ਹੋ। ਮੈਂ ਉੱਥੇ ਹੀ ਹੋਣਾ, ਮੈਂ ਅੱਜ ਵੀ ਉੱਥੇ ਹੋਊਂਗਾ, ਮੈਂ ਕੱਲ ਵੀ ਉੱਥੇ ਹੋਊਂਗਾ, ਤੁਹਾਨੂੰ ਗੇਟ ਤੇ ਮਿਲੂਗਾ।
ਠੀਕ ਹੈ ਠੀਕ ਹੈ ਸਰ, ਮੈਂ ਐਂ ਕਰਦੀ ਹਾਂ, ਚੌਵੀ ਘੰਟੇ ਲੇਟ ਹੋਵੇ ਚਾਹੇ ਪੱਚੀ ਘੰਟੇ, ਮੈਂ ਤਾਂ ਮੇਰੇ ਘਰ ਨੂੰ ਅੱਜ ਹੀ ਕਹਿ ਦੇਣੀ ਵੀ ਮੈਨੂੰ ਅੱਜ ਹੀ ਚੜਾ ਦੇ।
ਉਹ ਭਾਈ ਮੇਰੇ ਕੋਲ ਇਹਨਾਂ ਸਿੱਟ ਖੂਹ ਦੇ ਵਿੱਚ, ਮੈਂ ਨਹੀਂ ਕਰਾਉਣੀ, ਤੂੰ ਮੇਰਾ ਟਾਈਮ ਵੇਸਟ ਕਰੀ ਜਾ ਰਿਹਾ। ਹੁਣ ਗੱਲ ਸੁਣ ਲੈ, ਕੱਲ ਨੂੰ ਢਾਈ ਵਜੇ ਹੈਪੀ ਕੌਰ, ਠੀਕ ਹੈ?
ਸਰ ਮੇਰਾ ਨਾਮ ਹੈਪੀ ਕੌਰ ਨਹੀਂ, ਹੈਪੀ ਵਰਮਾ, ਹੈਪੀ ਵਰਮਾ ਬੋਲੋ ਸਰ।
ਉਹ ਭਾਈ ਕੇ ਵਿੱਚ ਲੱਗ ਜਾਂਦਾ ਹੁੰਦਾ ਪਾਸਪੋਰਟ ਤੇ ਸਾਨੂੰ ਲਿਖਣਾ ਪੈਂਦਾ, ਸਾਡੀ ਫਾਈਲ ਤੇ ਲਿਖਿਆ ਹੋਇਆ ਤਾਂ ਹੈਪੀ ਵਰਮਾ ਮੇਰੇ ਕੋਲ ਲਿਖਿਆ ਹੋਇਆ, ਕੋਈ ਗੱਲ ਨਹੀਂ, ਕਾਰਡ
ਏਜੰਟ ਬੋਲੀ ਜਾਂਦਾ।
ਓਏ ਆਹੋ ਬੇਬੇ।
ਤੁਹਾਨੂੰ ਕੋਈ ਆਉਣ ਦੀ ਲੋੜ ਨਹੀਂ, ਤੁਸੀਂ ਉੱਥੇ ਟਾਈਮ ਸਿਰ ਪਹੁੰਚਿਓ, ਸਾਰਾ ਕੁਝ ਸੈੱਟ ਹੈ। ਬੜੀ ਚਾਈਨਾ ਏਅਰ, ਚਾਈਨਾ ਏਅਰ ਯਾਦ ਰੱਖਿਓ, ਠੀਕ ਹੈ? ਸਿੱਧੀ ਚੀਨ ਨੂੰ ਨਹੀਂ ਜਾਂਦੀ, ਚਾਈਨਾ ਏਅਰ ਨੂੰ ਨਹੀਂ ਚੀਨ ਵਿੱਚ ਜਾ ਰਹੀ।
ਤੇ ਸਰ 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 ਮੈਂ ਚਾਈਨਾ ਏਅਰ, ਮੈਂ ਕੈਨੇਡਾ ਜਾਣਾ ਸਰ।
ਹਾਂਜੀ, ਉਹ ਭਾਈ ਕੈਨੇਡਾ ਜਾਣਾ ਹੈ ਭਾਵੇਂ ਚੀਟਾ ਜਾਣਾ ਹੈ, ਤੂੰ ਕਿੱਥੇ ਮਰਜ਼ੀ ਜਾਣਾ ਹੈ, ਇਹ ਸਾਰੀ ਦੁਨੀਆ ਦੇ ਉੱਤੋਂ ਹੀ ਘੁੰਮਦੀ ਹੈ। ਚਾਈਨਾ ਦਾ ਮਤਲਬ ਇਹ ਕਿ ਇਹ ਥੋੜਾ ਤੂੰ ਚੀਨ ਦੀ ਜਿਹੜੀ ਪਿੰਡ ਜਾ ਕੇ ਤਾਰ ਦੂਗੀ ਉਹ। ਚਾਈਨਾ ਏਅਰ ਏਅਰਲਾਈਨ ਦਾ ਨਾਂ ਹੈ, ਉੱਡਦੀ ਹੋਈ ਰਸ਼ੀਆ ਜਾਊਗੀ, ਰਸ਼ੀਆ ਤੋਂ ਬਾਅਦ ਪਨਾਮਾ ਜਾਊਗੀ, ਉੱਧਰ ਦੀ ਉੱਡਦੀ ਹੋਈ ਤੁਹਾਨੂੰ ਇਹ ਕੈਨੇਡਾ ਲੈ ਜਾਊਗੀ। ਤੁਹਾਨੂੰ ਥੋੜੀ ਕਰਨ ਦੀ ਲੋੜ ਨਹੀਂ, ਮੈਂ ਜੋ ਹੈਗਾ।
ਸਰ ਸਰ, ਰਸ਼ੀਆ ਕਿੱਧਰ ਹੈ, ਕੈਨੇਡਾ ਕਿੱਧਰ ਹੈ?
ਉਹ ਉਹ ਭਾਈ, ਤੁਸੀਂ ਪੰਜਵੀਂ ਦੀਆਂ ਜਮਾਤਾਂ 'ਚ ਪੜ੍ਹਦੇ ਆ, ਰਸ਼ੀਆ ਹੈ, ਰਸ਼ੀਆ ਦੇ ਨਾਲ ਸਾਡਾ ਵੀਤਨਾਮ ਲੱਗਦਾ ਹੈ। ਤੁਸੀਂ ਤਾਂ ਉਹਨਾਂ ਅੱਖਾਂ 'ਚ ਤੁਰੇ ਫਿਰਦੇ ਹੋ। ਮੇਰੀ ਗੱਲ ਸਮਝਣ ਦੀ ਕੋਸ਼ਿਸ਼ ਕਰੋ, ਅੱਜ ਕੱਲ੍ਹ ਦੋ ਘੰਟੇ ਚ ਜਹਾਜ਼ ਸਾਰੀ ਦੁਨੀਆ
ਬਈ ਮੈਨੂੰ ਤਾਂ ਦੱਸ ਦਿਓ ਕੁਛ।
ਇਹਨੂੰ ਦੱਸ ਦੇ ਪਹਿਲਾਂ।
ਘੁੰਮ ਜਾਂਦਾ।
ਹੋਰ ਹੁਣ।
ਹੁਣ ਮੇਰੇ ਜ਼ਿਆਦਾ ਟਾਈਮ ਵੇਸਟ ਨਾ ਕਰੋ, ਠੀਕ ਹੈ? ਆਹ ਰੌਲਾ ਫਿਰ ਬੜਾ ਪਈ ਜਾਂਦਾ, ਮੈਨੂੰ ਗੱਲ ਨਹੀਂ ਸੁਣਨ ਦਿੰਦੇ।
ਠੀਕ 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 ਹੈ ਸਰ, ਠੀਕ ਹੈ।
ਕੱਲ ਨੂੰ ਢਾਈ ਵਜੇ China air flight, China air ਦੀ ਹੈ ਤੇ ਸੀਟ ਪੰਤਾਲੀ ਬੀ, ਬੀ ਜਿਵੇਂ ਬੁਆਏ ਲਿਖਦੇ ਆ ਆਪਾਂ, ਬੁਆਏ ਵਾਲੀ, ਸਮਝ ਗਏ?
ਠੀਕ ਹੈ ਸਰ, ਪੰਤਾਲੀ ਬੀ, ਪੰਤਾਲੀ B seat, China Air.
ਬੀ ਆ। ਹਾਂ, ਬੀ, ਚਾਈਨਾ ਏਅਰ।
ਪੰਤਾਲੀ ਵੀਹ ਸੀਟ ਚਾਈਨਾ ਯਾਰ।
ਹਾਂ, ਰੋਟੀ ਵਿੱਚ ਜ਼ਰੂਰੀ, ਨਾਲੇ ਰੋਟੀ ਦੇ ਵਿੱਚ ਕੇਟੂਏ ਹੋਣਗੇ, ਉੱਥੇ ਨਾ ਕਿਸੇ ਨੂੰ ਚਿਕਨ ਲਿਆ ਕੇ ਦਿਓ, ਉਹ ਜਿਹੜੇ ਹੁੰਦੇ ਹੁੰਦੇ ਨਾ ਸਮੁੰਦਰ ਦੇ ਵਿੱਚ ਸਭ
ਇਹ ਕੀ ਗੱਲ ਆ, ਮੈਨੂੰ ਤਾਂ ਕੁਛ ਪਾ ਦੇ ਪੱਲੇ।
ਸਰ, ਅਸੀਂ ਅਸੀਂ ਕੈਚੂਏ
ਖਾ ਲਓ। ਠੀਕ ਹੈ ਭਾਈ, ਠੀਕ ਹੈ।
ਤੂੰ ਤਾਂ ਬੋਲ ਪਾ ਕੁਛ।
ਕੂਚੂਏ ਸਾਨੂੰ ਨਹੀਂ ਪਤਾ ਕੀ। ਸਰ ਮੈਂ ਤਾਂ ਮੇਰੀ ਸਰ ਮੈਂ ਤਾਂ ਬੇਬੇ ਨੂੰ ਕਹਿ ਦੂੰਗੀ ਆਲੂ ਵਾਲੇ ਪਰੌਂਠੇ ਬਣਾ ਕੇ ਦੇ ਦੂਗੀ ਮੈਨੂੰ।
ਆਜੋ, ਚਲੋ ਚਲੋ ਭੇਜ ਭਾਈ। ਉਹ ਠੀਕ ਹੈ ਬੇਟੇ।
ਕਰ ਲਾਂ ਤਿਆਰੀ ਫਿਰ ਮੈਂ।
ਭਾਈ ਰਣਜੀਤ ਕੌਰ ਕੌਣ ਹੈ? ਉਹ ਭੇਜੋ ਯਾਰ। ਆ ਉਹ ਮੁੰਡੇ ਕੀ ਕਰਦਾ ਤੂੰ? ਆ ਬੰਦ ਕਰੋ ਫੋਨ, ਚਲੋ।
ਚਲੋ ਸਰ, ਤੁਸੀਂ ਬਿਜ਼ੀ ਹੋਣ ਲੱਗਦਾ ਹਨਾ।
ਕੀ ਗੱਲ ਹੋਈ ਹੈ?
ਬੇਬੇ ਆ ਆ ਗਿਆ ਤੇਰਾ ਕਲੇਸ਼ ਸਾਹਮਣੇ, ਦੇਖ ਲਾ, ਪੂਰੇ
ਹੁਣ ਕਰ ਲੈ ਜਿਹੜੀ ਗੱਲ ਕਰਨੀ ਹੈ।
ਕਿਉਂ ਮੈਂ
ਸਾਢੇ ਚੌਵੀ ਘੰਟੇ ਲੇਟ ਕਰਾ ਕੇ ਰੱਖਤਾ ਤੂੰ। ਹਾਏ ਹਾਏ।
ਵਿੱਚ ਆਪਦੀ ਭਸੂੜੀ ਪਾਈ ਜਾਂਦੀ ਆ।
ਚੱਲ ਇਤਨੇ ਤੁਸੀਂ ਆ ਵੇਟ ਤੋਲ ਲਿਆਓ, ਬਾਹਲਾ ਨਾ ਹੋਵੇ।
ਬੇਬੇ, ਦੇਰ ਤਾਂ ਤੋੜ ਲਾਂਗੇ ਨਾ। ਮੇਰੀ ਗੱਲ ਸੁਣ, ਜਦੋਂ ਮੈਂ ਕਹੀ ਜਾਂਦੀ ਏਜੰਟ ਦਾ ਫੋਨ ਆਈ ਜਾਂਦਾ, ਫੋਨ ਆਈ ਜਾਂਦਾ, ਵਿੱਚ ਆਪਦੀ ਪਸੂੜੀ ਪਾਉਣੀ ਜ਼ਰੂਰੀ ਹੁੰਦੀ ਹੈ?
ਫਿਰ ਤੁਸੀਂ ਦੱਸ ਦਿੰਦੇ ਮੈਨੂੰ, ਹੁਣ ਕੀ ਪਤਾ,
ਉਹ ਚੁੱਪ ਕਰਕੇ ਗੱਲ ਤਾਂ ਸੁਣ ਲੈ ਕਰਮਾ, ਤੂੰ ਤਾਂ ਆਪ ਸਿਰੇ ਚੜੀ ਜਾਂਦੀ ਰਹਿੰਦੀ ਆ। ਗੱਲ ਕਿਹੜੀ ਕਰੀ ਜਾਂਦੀ ਆ, ਵਿੱਚ ਆਪਦਾ ਘੋੜਾ ਦੱਬੀ ਜਾਂਦੀ ਆ।
ਮੈਨੂੰ ਦੱਸਿਆ ਨਹੀਂ।
ਹੁਣ ਤੇਰਾ ਪਤੰਦਰ ਕਹਿੰਦਾ ਸਾਢੇ ਚੌਵੀ ਘੰਟੇ ਲੇਟ ਆ।
ਚੱਲ ਕੋਈ ਨਹੀਂ, ਅੱਜ ਰਾਤ ਨੂੰ ਵਧੀਆ ਮੱਠੀਆਂ ਮੁੱਠੀਆਂ ਪੂੜੇ ਪਾੜੇ ਬਣਾ ਕੇ ਰੱਖ ਦੂੰ, ਤਿਆਰੀ ਕਰ ਦੂੰ ਸਮਾਂ ਵਧੀਆ ਮੈਂ।
ਨਹੀਂ, ਅੱਜ ਰਾਤ ਨੂੰ ਜਾਣਾ ਸੀਗਾ। ਆਹੋ, ਤੂੰ ਪਕਾ ਕੇ ਦੇ ਦੇ ਮੱਠੀਆਂ। ਕਰ ਦੇਂਗੀ ਤਿਆਰੀ ਤੂੰ।
ਹੋਰ ਹੁਣ
ਬੇਬੇ, ਆ ਤੁਹਾਡੇ ਕਲੇਸ਼ ਕਰਕੇ ਨਾ ਮੈਂ ਪਹਿਲਾ ਨਾਮ ਕੁਲਦੀਪ ਕੌਰ ਦੱਸ ਬੈਠੀ, ਗਲਤ ਨਾਮ ਦੱਸਤਾ।
ਉਹ ਤੂੰ ਵੀ ਆਪਦਾ ਦਿਮਾਗ ਮਾੜਾ ਮੋਟਾ ਟਿਕਾਣੇ ਰੱਖਿਆ ਕਰ।
ਲੈ ਫਿਰ ਉਦੋਂ ਉਹਦੇ ਨੀ ਤੇਰੇ ਸਾਰੇ ਆਪਦਾ ਨਾਮ ਹੀ ਨਹੀਂ, ਆਪਦਾ ਨਾਮ ਹੀ ਨੀ ਯਾਦ ਰਿਹਾ ਤੇਰੇ ਲਈ, ਦੱਸੋ।
ਕਿੱਥੇ ਕੁਲਦੀਪ ਕੌਰ, ਕਿੱਥੇ ਹੈਪੀ, ਥੋੜਾ ਮੋਟਾ ਫਰਕ ਹੈ।
ਬੇਬੇ, ਤੁਸੀਂ ਯਾਦ ਰਹਿਣ ਦੋ ਤਾਂ ਆ। ਇਹਨੂੰ ਆਖਿਆ ਸੀ ਵੀ ਸਮਾਨ ਲਿਆ ਦੇ, ਦਸ ਗੱਲਾਂ ਇਹਨੇ ਮੈਨੂੰ ਸੁਣਾਈਆਂ।
ਉਹ ਸਮਾਨ ਇਹਦੇ ਵਿੱਚੋਂ ਵੀ ਕੱਢਣਾ ਪਊ ਮੇਰੀ ਮਾਂ।
ਮੇਰੀ ਗੱਲ ਸੁਣ ਲਓ, ਨਾਲੇ ਏਜੰਟ ਨੇ ਕਿਹਾ ਵੀ ਫਾਲਤੂ ਕਿਸੇ ਟੋਲੇ ਨੂੰ ਨਹੀਂ ਲੈ ਕੇ ਜਾਣਾ ਹੈਗਾ, ਕਿਤੇ ਰਿਸ਼ਤੇਦਾਰਾਂ ਤੇ ਇਕੱਠੇ ਕਰਕੇ ਬਹਿ ਜਾਓ।
ਕਿਉਂ?
ਦੇਖ ਲੈ ਬੇਬੇ, ਭਈ ਆਪਣੇ ਤਾਂ ਜਾਣਗੇ ਸਾਰੇ ਹੁਣ।
ਲੈ ਐਵੇਂ ਕਿਵੇਂ ਜਾਣਗੇ ਫਿਰ?
ਅੱਜ ਤਾਂ ਜਾਵਾਂਗੇ ਭਾਈ ਲਾਹੌਰ
ਏਜੰਟ ਨੇ ਕਿਹਾ ਵੀ ਉੱਥੇ ਪੁੱਛ ਗਿੱਛ ਹੋਊਗੀ, ਵਾਪਸ ਮੋੜ ਦੇਣਗੇ।
ਉਹ ਪੁੱਛ ਗਿੱਛ,
ਕਿਉਂ? ਬਾਲਾਂ ਦੋ ਮੇਰਾ ਕੰਮ ਬਾਲਾਂ ਦੋ, ਬਾਲਾਂ ਦੇ। ਬੇਬੇ, ਰਿਸ਼ਤੇਦਾਰਾਂ ਨੂੰ ਕਹਦੇ ਵੀ ਲੈ ਕੇ ਨਹੀਂ ਜਾਂਦੇ ਅਸੀਂ।
ਉਹ ਤੇਰੇ ਨਾਲ ਥੋੜੀ ਜਹਾਜ਼ 'ਚ ਬੈਠਣਗੇ, ਉੱਥੋਂ ਮੁੜ ਆਉਣਗੇ।
ਏਅਰਪੋਰਟ ਤੋਂ ਮੁੜ ਆਵਾਂਗੇ।
ਜੀ ਸੁਣ ਲਓ, ਇੰਨਾ ਖਰਚਾ ਆਪਣਾ ਖਾਮ ਖਾ ਹੋਊਗਾ, ਕੀ ਫਾਇਦਾ? ਉਹੀ ਚਾਰ ਪੈਸੇ ਬਚਣਗੇ, ਟਿਕਟ 'ਚ ਪੈਣਗੇ।
ਜੰਟ ਵੀ ਪਤਾ ਨਹੀਂ ਕੀ ਕੀ ਕਹੀ ਜਾਂਦਾ ਬੇਬੇ ਨੂੰ।
ਹਾਂ, ਕਿੰਨਾ ਚਿਰ ਤਾਂ ਗੱਲ ਹੋਈ, ਆਪਾਂ ਨੂੰ ਤਾਂ ਦੱਸਿਆ ਨਹੀਂ, ਮੈਂ ਵਿੱਚ ਬੋਲੀ ਤਾਂ
ਹੁਣ ਤੈਨੂੰ
ਤੂੰ ਅੱਧਾ ਤਾਂ ਘੋੜਾ ਭਜਾ ਰੱਖਿਆ, ਤੈਨੂੰ ਕੀ ਦੱਸਾਂ ਬੇਬੇ?
ਗਈ ਵੀ ਮੈਨੂੰ ਤਾਂ ਦੱਸਿਆ। ਲੈ
ਬੋਲਣ ਦਿੰਨੀ ਆ ਤੂੰ ਮੈਨੂੰ? ਚਾਪੜ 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 ਵਿੱਚ ਆਪਦੀ ਖਿਚੜੀ ਪਕਾਈ ਜਾਂਦੇ ਆ ਤੁਸੀਂ ਦੋਵੇਂ ਜਾਣੇ। ਜੱਟ ਦੀ ਤਾਂ ਗੱਲ ਹੀ ਨਹੀਂ ਸੁਣਨ ਦਿੱਤੀ ਮੈਨੂੰ।
ਅੱਜ ਰਾਤ ਹੁਣ ਤੂੰ ਰਹੀ ਹੈ ਸਾਡੇ ਕੋਲੇ?
ਉਹ ਆਹੋ ਬੇਬੇ ਉਰੀ ਆ, ਕਰ ਲਈ ਜਿਹੜੇ
ਕੀ
ਨਾ ਮੈਂ ਉਰੇ ਨਹੀਂ
ਚਾਅ
ਤਿਆਰੀ ਕਰ।
ਹੈਗੀ, ਮੈਂ ਤਾਂ ਉੱਤੇ ਜਾਊਂਗੀ ਰੱਬ ਦੇ।
ਲਾਡ ਕਰਨੇ ਆ।
ਉਹ ਗੱਲ ਸੁਣ, ਆਏ ਦੀ ਬੋਲੀ ਬੋਲੀ ਜਾਂਦੀ। ਮੈਂ ਤੇਰੀ ਤਿਆਰੀ ਵਧੀਆ ਕਰੂੰ, ਮਠਿਆਈ ਮਠੂਈ ਬਣਾਉਣੀ ਆ, ਨਾਲੇ ਮੰਗਾਉਣੀ ਆ।
ਮੇਰੀ ਮਾਂ, ਮੈਨੂੰ ਲੋੜ ਨਹੀਂ ਤਿਆਰੀ ਦੀ, ਉੱਥੇ ਮਠਿਆਈ ਨਹੀਂ ਲੈ ਕੇ ਜਾਣ ਦੇਣੀ ਮੇਰੀ ਮਾਂ, ਨਹੀਂ ਉਹਨਾਂ ਦਾ ਆਪਦਾ ਖਾਣਾ ਹੁੰਦਾ।
ਹਾਏ ਹਾਏ, ਦਿੱਲੀ ਤੱਕ ਏਅਰਪੋਰਟ ਤੱਕ ਤਾਂ ਖਾ ਹੀ ਸਕਦੇ ਹੋ।
ਬੇਬੇ ਰਸਤੇ 'ਚ ਬਥੇਰੇ ਢਾਬੇ ਆਉਂਦੇ, ਜਾਂਦੇ ਜਾਂਦੇ ਖਰਾਬ ਹੋ ਜੂ, ਗਰਮੀ ਦੇਖ ਲੈ ਅੱਗ ਲੱਗੀ ਜਾਂਦੀ ਐ। ਤੂੰ ਮੈਨੂੰ ਬਖਸ਼ ਦੇ, ਇਹਨੂੰ ਇਹਨੂੰ ਲੈ ਜਾਓ,
ਕਿੱਥੇ ਤਾਂ ਮੈਂ ਲਿਆ ਹੱਥ ਨਾਲ ਬਣਾ ਕੇ ਦੇਵਾਂ।
ਉਹ ਬੇਬੇ ਤੂੰ ਉਹ ਭੂਆ ਹੋਰਾਂ ਨੂੰ ਕਿਹਾ ਸੀਗਾ, ਉਹਨਾਂ ਨੂੰ
ਲੈ ਜਾਓ।
ਹਾਂ,
ਕਹਿ ਦੇ ਵੀ ਭਾਈ ਸਾਡੀ ਤਾਂ ਫਲਾਈਟ ਹੀ ਮਿਸ ਹੋ ਗਈ ਬਸ।
ਮੈਂ ਕਹਿ ਦਿਆਂ ਹੁਣ।
ਆਹੋ,
ਇਹੋ ਜਿਹੇ ਬਚਨ ਨਾ ਕੱਢੋ, ਨਾ ਕੱਢੋ ਇਹੋ ਜਿਹੇ ਬਚਨ ਨਾ ਕੱਢੋ।
ਉਹ ਤੈਨੂੰ ਪਤਾ ਤਾਂ ਹੈਗਾ ਭੂਆ ਦੇ ਸੁਭਾਅ ਦਾ, ਹੁਣ ਕਲੇਸ਼ ਪਤਾ ਉਹਨੇ ਇਦੋਂ ਦੁੱਗਣਾ ਕਰਨਾ ਉਰੇ ਆ ਕੇ,
ਲੈ ਹੋਰ ਹੁਣ
ਚਾਹੇ ਨਾ ਭੂਆ ਪਿੱਟ ਪਿੱਟ ਕੇ ਮਰ ਜੇ, ਲੈ ਕੇ ਨਹੀਂ ਜਾਂਦੀ ਮੈਂ।
ਮੈਂ ਤਾਂ ਜਾਊਂਗੀ।
ਉਹਨੇ ਤਾਂ ਸਾਨੂੰ ਘਰੋਂ ਬਾਹਰ ਕੱਢ ਦੇਣਾ ਇੱਥੋਂ।
ਰਹਿਣ ਦੇ ਮੇਰੀ ਮਾਂ, ਤੂੰ ਤਾਂ ਹੁਣੀ ਨੀ ਚੁੱਪ ਕਰਦੀ। ਉੱਥੇ ਜੇ ਕੋਈ ਪੁੱਛ ਗਿੱਛ ਆਉਣ ਲੱਗੀ ਤੂੰ ਤਾਂ ਆਪਦੀ ਖਿਚੜੀ ਪਕਾ ਦੇਂਗੀ, ਮੇਰੇ ਤਾਂ ਗੱਲ ਹੀ ਨੀ ਕੋਈ ਹੋਣ ਦੇਣੀ। ਤੂੰ
ਉਹ ਗੱਲ ਤਾਂ ਸਮਾਂ ਮੈਂ ਹੀ ਕਰੂੰ ਮੂਹਰੇ ਹੋ ਕੇ ਅਗਲੇ ਦੇ, ਤੂੰ ਤਾਂ ਨਿਆਣੀ ਹੈ ਫਿਰ ਵੀ।
ਤੂੰ ਐਂ ਕਰ, ਮੈਂ ਕਹਿੰਦੀ ਨਾ ਮੈਂ ਜਾਣਾ ਕੈਨਸਲ ਕਰ ਦਿੰਨੀ ਆ, ਤੂੰ ਆਪਦਾ ਪਾਸਪੋਰਟ ਚੱਕ ਤੇ ਅਟੈਚੀ ਚੱਕ, ਤੂੰ ਆਪ ਹੀ ਲੰਘ ਜਾ, ਅਸੀਂ ਤਾਂ ਬਾਅਦ ਚੋਂ ਦੇਖਾਂਗੇ।
ਉਹ ਭਾਈ ਚੁੱਪ ਕਰੋ, ਪੈਸੇ ਬਹੁਤ ਥੱਬਾ ਪੈਸਿਆਂ ਦਾ ਲੱਗ ਗਿਆ, ਇਹਨੂੰ ਵਗ ਜਾਣ ਦੇ ਬੇਬੇ।
ਮੈਂ ਨਹੀਂ ਮੈਂ ਨਹੀਂ ਜਾਂਦੀ ਆ ਐਡੇ ਘਰ ਬਿਨਾਂ ਛੱਡ ਕੇ, ਮੇਰਾ ਜੀ ਕਿਵੇਂ ਲੱਗੂਗਾ?
ਹੁਣ ਆਪਦਾ ਜੀ ਨੂੰ ਚੱਕ ਕੇ ਬਹਿ ਜਾ ਮੂਹਰੇ, ਕੰਮ ਤਾਂ ਪਹਿਲੀ ਨਹੀਂ ਬਣਦਾ ਨਾ। ਬਾਪੂ ਮੁੜਿਆ ਤੜਕੇ ਦਾ ਪਤਾ ਨਹੀਂ ਕਿੱਧਰ ਗਿਆ ਕਿੱਧਰ ਨਾ।
ਤੁਸੀਂ ਦੋਵੇਂ ਜਾਣੇ ਨਾ ਹੱਥ ਜੜਵਾ ਲਓ, ਇੱਥੋਂ ਦਸ ਮਿੰਟ ਵਗ ਜਾਓ, ਮੇਰਾ ਦਿਮਾਗ ਰਿਲੈਕਸ ਹੋ ਲੈਣ ਦੋ। ਇੱਕ ਤਾਂ ਮੇਰਾ ਜੰਟ ਨੇ ਦਿਮਾਗ ਖਰਾਬ ਕਰਤਾ।
ਆ ਕਰ ਲਾ,
ਚੱਲ ਮੈਂ ਤਾਂ ਤਿਆਰੀ ਕਰਦੀ ਹਾਂ, ਚੰਗਾ ਮਿੱਠਾ ਮੁੱਠਾ ਪਿਆ ਲੂੰ।
ਆਹੋ ਤੂੰ ਪਕਾ ਲਾ ਮਿੱਠਾ।
ਚੰਗਾ ਚੱਲ ਠੀਕ ਹੈ।
ਮਿੱਠਾ ਪਕਾ ਕੇ ਤੂੰ ਹੀ ਖਾ ਲਈ ਖੁਸ਼ੀ ਖੁਸ਼ੀ ਚ।
ਲੈ ਤੈਨੂੰ ਦੇਊਂਗੀ।
ਹਾਏ ਵੇ ਰੱਬਾ, ਜੰਟ ਨੇ ਕੀ ਸਿਆਪਾ ਪਾਤਾ। ਪਹਿਲਾਂ ਅੱਧਾ ਘੰਟਾ ਕਹਿੰਦਾ ਸੀ, ਫਿਰ ਸਾਢੇ ਚੌਵੀ ਘੰਟਿਆਂ ਤੇ ਆ ਗਿਆ। ਹੇ ਰੱਬਾ ਸੁੱਖ ਰੱਖੀ, ਬਸ ਫਟਾਫਟ ਨਾ ਮੈਨੂੰ ਇੱਕ ਵਾਰੀ ਕਨੇਡਾ ਦਾ ਜਹਾਜ਼ ਚਾੜ ਦੇ, ਬਸ ਫਿਰ ਤਾਂ ਵਾਰੇ ਨਿਆਰੇ ਹੋ ਜਾਣਗੇ। ਚੱਲ ਮੈਂ ਵੀ ਕੀ ਇਹਨਾਂ ਦੇ ਚਾਪੜੂਸੀਆਂ 'ਚ ਪੈ ਗਈ, ਪੇਚੀ ਚੱਕਾਂ ਤਾਂ। ਗੱਲ ਤਾਂ ਸੱਚੀ ਐ, ਭਾਰ ਤਾਂ ਬਾਲਾ ਹੀ ਐ ਇਹਦੇ 'ਚ। ਚੱਲ ਕੋਈ ਨਾ, ਦੇਖੀ ਜਾਊਗੀ। ਆਏ।
ਉਹ ਪਰਮਾਤਮਾ ਸੁੱਖੀ ਸਾਂਦੀ ਪੂਰ ਚੜਾਵੇ, ਥੱਬਾ ਪੈਸਿਆਂ ਦਾ ਲਾਈ ਬੈਠੇ ਆ, ਕਲੇਸ਼ ਨਾ ਪਵਾ। ਪਤਾ ਨਹੀਂ
ਬਣਾਈ ਬਣਾਈਆਂ ਮਸਾਂ ਗਰਮੀ ਵਾਲੀ ਮੱਠੀਆਂ।
ਉਹ ਕੀ ਬਣਾਈ ਬੇਬੇ ਤੂੰ।
ਲੈ ਹੋਰ ਹੁਣ ਮੈਂ ਤਾਂ ਥੈਲਾ ਭਰਤਾ।
ਉਹ ਨਾਨਕੇ ਚੱਲੀ ਆ ਬੇਬੇ ਉਹ ਮੱਠੀਆਂ ਨੂੰ।
ਆਪਾਂ ਤਾਂ ਖਾ ਲਾਂਗੇ ਜਾ ਕੇ ਏਅਰਪੋਰਟ ਤੇ, ਤਾਂ ਜਾਵਾਂਗੇ ਉਹਨੂੰ ਛੱਡਣ, ਸਾਰੇ ਖਾਵਾਂਗੇ। ਨਾਲੇ ਮੇਰਾ ਜੀ ਸੀਗਾ ਉਹ ਪੂਰਾ ਹੋ ਗਿਆ।
ਆਪਦੇ ਜੀ ਪੂਰੇ ਕਰੀ ਜਾ, ਜਿਹੜਾ ਇੱਥੇ ਟੈਨਸ਼ਨਾਂ ਪਈਆਂ ਨੇ ਉਹ ਤੈਨੂੰ ਦਿਖਦੀਆਂ ਨਹੀਂ ਹੈਗੀਆਂ।
ਸਾਰੀ ਟੈਨਸ਼ਨ, ਸਾਰੀ ਤਿਆਰੀ ਮੇਰੀ ਤਾਂ ਆਪਾਂ ਕਰਤੀ, ਹੋਰ ਕਿਵੇਂ?
ਉਹ ਏਜੰਟ ਆ, ਉਹ ਨਹੀਂ ਰਾਹ ਦਿੰਦਾ ਹੈਗਾ। ਉਹਨੇ ਅੱਜ ਦੀ ਰਾਤ ਕਿਹਾ ਸੀ, ਕੱਲ ਤੇ ਵਗ ਗਿਆ ਚੌਵੀ ਘੰਟਿਆਂ ਤੇ।
ਫਿਰ ਕੀ ਹੁੰਦਾ, ਸਮਾਂ ਇੱਕ ਰਾਤ ਹੋਰ ਮਿਲ ਗਈ ਆਪਾਂ ਨੂੰ।
ਇੱਕ ਰਾਤ ਤੈਨੂੰ ਹੋਰ ਨਹੀਂ ਤੈਨੂੰ ਕੁਛ ਦਿੰਦਾ, ਇੱਕ ਰਾਤ ਹੋਰ ਮਿਲ ਗਈ।
ਲੈ ਹੋਰ ਹੁਣ ਸਾਲ ਨੂੰ ਆਊ, ਪਤਾ ਨੀ ਦੋ ਸਾਲ ਨੂੰ ਆਊ, ਫਿਰ ਮੇਰਾ ਜੀ ਵੀ ਨਹੀਂ ਲੱਗਣਾ ਮਗਰੋਂ, ਤੈਨੂੰ ਬੜਾ ਪਤਾ ਹੈਗਾ।
ਤੇਰਾ ਜੀ ਨਹੀਂ ਲੱਗਣਾ ਹੈਗਾ ਐਡਾ ਟੱਬਰ ਛੱਡ ਕੇ।
ਓਏ ਇਧਰ ਓਏ,
ਲੈ ਤੈਨੂੰ ਕੀ ਹੋ ਗਿਆ?
ਮੈਂ ਬਾਹਰ ਕੀ ਸੁਣ ਕੇ ਆਇਆਗਾ?
ਕੀ ਸੁਣ ਕੇ ਆਇਆ ਬਾਪੂ?
ਬਹੂ ਨੂੰ ਕਿੱਥੇ ਭੇਜ ਰਿਹਾਗਾ?
ਉਹ ਬਹੂ ਆਪਣੀ ਬਾਹਰ ਜਾ ਰਹੀ ਹੈ।
ਉਹ ਬਾਹਰ ਤਾਂ ਯਾਰ, ਮੈਨੂੰ ਤਾਂ ਘਰ ਦੇ ਵਿੱਚ ਮੈਂ ਘਰੇ ਨਹੀਂ ਹੈਗਾ ਯਾਰ। ਮੈਨੂੰ ਦੱਸਿਆ ਨਹੀਂ ਪੈਸਾ ਟਕਾ ਕਿੱਥੋਂ ਇੰਤਜ਼ਾਮ ਕਰਿਆ ਪੈਸੇ ਦਾ।
ਤੂੰ ਦੱਸਿਆ ਨਹੀਂ ਬਾਪੂ ਨੂੰ ਬੇਬੇ?
ਉਹ ਦੱਸਿਆ ਤਾਂ ਸੀ, ਉਹਨੂੰ ਭੁੱਲ ਜਾਂਦਾ ਹੈ, ਦਿਮਾਗ ਰਹਿੰਦਾ ਹੈਗਾ, ਲੋਕਾਂ ਦੇ ਕੰਮਾਂ 'ਚ ਹੀ ਫਿਰਦਾ ਰਹਿੰਦਾ ਹੈਗਾ।
ਮੈਨੂੰ ਪੈਸੇ ਕਿੱਥੋਂ ਲਿਆਂਦੇ ਤੇ ਇੰਨੇ?
ਦੱਸਿਆ ਕਿਉਂ ਨਹੀਂ ਹੈਗਾ? ਮੈਂ ਦੱਸਿਆ ਸੀਗਾ, ਮੈਂ ਕਿਹਾ ਸਾਰੀ ਤਿਆਰੀ ਕਰਤੀ, ਆੜਤੀਆਂ ਤੋਂ ਪੁੱਛ ਕੇ ਪੈਸੇ ਮੁੰਡੇ ਦੀ।
ਉਹ
ਫਿਰ ਮੈਨੂੰ ਦੱਸਿਆ ਨਹੀਂ, ਮੈਂ ਆੜ੍ਹਤੀ ਤੋਂ ਪੈਸੇ ਫੜ ਕੇ ਲੈ ਕੇ ਆਇਆਗਾ।
ਫਿਰ ਉਹ ਤਾਂ ਇਹਦੀ ਗਲਤੀ ਹੈ।
ਉਹ ਜਦੋਂ ਬਾਪੂ ਬੇਬੇ ਨੇ ਦੱਸਤਾ ਯਾਰ, ਹੁਣ ਮੈਂ ਪਿੱਛੇ ਰਹਿ ਗਿਆ।
ਤੇਰਾ ਹੱਕ ਨਹੀਂ ਦੱਸਣ ਦਾ।
ਮੈਂ ਦੱਸ ਦਿਆ ਕਰੋ, ਇਹ ਤਾਂ ਮਾੜੀ ਦੀ ਗੱਲ ਇਹਨੂੰ ਮਿਲ ਜੇ ਲੜਾਈ ਨੂੰ। ਪਤਾ ਨਹੀਂ ਹੋਰ ਕੀ ਹੈ।
ਲੜਾਈ ਨੂੰ ਕਿਉਂ ਮਿਲ ਜੇ? ਉਧਰ ਜਾ ਕੇ ਤੂੰ ਅੰਗਰੇਜ਼ਾਂ 'ਚ ਭੇਜ ਦੇਂਗਾ, ਤੈਨੂੰ ਪੱਕਾ ਪਤਾ ਤੈਨੂੰ ਛੱਡ ਜੂਗੀ।
ਉਹ ਨਹੀਂ ਬਾਪੂ, ਮੈਨੂੰ ਪਤਾ ਹੈ, ਆਪੇ ਹੀ ਲੈ ਜਾਊ ਆਪਾਂ ਨੂੰ ਸਾਰੇ ਟੱਬਰ ਨੂੰ ਲੈ ਕੇ।
ਉਹ ਪਿੰਡ 'ਚ ਮੈਂ ਸਾਰੇ ਸੁਣ ਕੇ ਆਇਆ, ਗੱਲਾਂ ਚੱਲ ਰਹੀਆਂ ਸਾਰੇ ਪਿੰਡ 'ਚ ਹੀ ਗੱਲਾਂ ਉੱਡੀਆਂ ਭਾਈ, ਕਿਸੇ ਨੇ ਤੈਨੂੰ ਕਿਤੇ ਗੱਲ ਸਾਡੀ ਸੁਣ ਕੇ ਆਇਆ ਮੈਂ ਕੋਈ।
ਬਾਪੂ ਕੀ ਸੁਣਿਆ ਆ ਤੂੰ? ਕੁੜੀ ਕੜੀ ਭੱਜ ਗਈ ਕਿਸੇ ਦੀ?
ਹਾਂ, ਕੁੜੀ ਭੱਜਣ ਦਾ ਕੰਮ, ਉਰੋਂ ਵਿਆਹ ਕਰਾ ਕੇ ਵਗ ਜਾਂਦੀਆਂ ਨੇਗੀਆਂ, ਲਵਾ ਕੇ ਪੈਸੇ ਅਗਲ ਦੇ ਉੱਥੇ ਜਾ ਕੇ ਹੋਰ ਨਾਲ ਕਰਾ ਲੈਂਦੀਆਂ ਨੇਗੀਆਂ।
ਕੀ ਮਤਲਬ ਆ ਬਾਪੂ ਤੇਰਾ?
ਆਹ ਕਿਉਂ ਆਹ ਆ ਭਾਸ਼ਾ
ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਤੈਨੂੰ ਸਾਹਮਣੇ ਕੀ ਇਹਨਾਂ ਦਾ ਕਹੀ ਜਾਂਦਾ ਗਾ
ਨਾ ਬੋਲ ਹਟ ਜਾ।
ਬੇਬੇ ਕੀ ਬੋਲੀ ਜਾਂਦਾ ਬਾਪੂ?
ਉਹੀ ਤਾਂ ਮੈਂ ਕਹਿੰਦੀ ਵੀ ਆਹ ਭਾਸ਼ਾ ਨਾ ਕੱਢ ਮੂੰਹ ਚੋਂ।
ਨਾ, ਉਰੇ ਆਪਣੇ ਕੋਲ ਜਾਇਦਾਦ ਘੱਟ ਹੈਗੀ, ਤੁਹਾਨੂੰ ਕਾਹਦਾ ਲਾਲਚ ਉਧਰ ਜਾਣ ਦਾ?
ਬਾਪੂ ਅਨਪੜ੍ਹ ਵਾਲੀਆਂ ਗੱਲਾਂ ਨਾ ਕਰ, ਮਸਾਂ ਤਾਂ ਮੇਰੀ ਰੱਬ ਨੇ ਸੁਣੀਆਂ ਰਹਿੰਦੇ, ਹੁਣ ਤੁਸੀਂ ਕਲੇਸ਼ ਪਾ ਕੇ ਬਹਿ ਜਾਓ। ਪਹਿਲਾਂ ਬੇਬੇ ਮੱਥਾ ਲਾ ਕੇ ਹਟੀ ਆ।
ਤੁਹਾਡੇ ਕੋਲ ਤੁਹਾਨੂੰ ਮਿਲਦਾ ਕੀ ਨਹੀਂ?
ਬਾਪੂ ਜੀ ਸਾਨੂੰ ਸਾਰਾ ਕੁਝ ਮਿਲਦਾ, ਪਰ ਅਸੀਂ ਆਪਦੇ ਪੈਰਾਂ ਤੇ ਆਪ ਖੜੇ ਹੋਣਾ।
ਆ ਤੁਹਾਡੇ ਪੈਰਾਂ ਦੇ ਨਹੀਂ ਜ਼ਮੀਨ ਜਾਇਦਾਦ ਤੁਹਾਡੀ ਹੈ, ਹੋਰ ਕਿਹਦੀ ਹੈਗੀ?
ਬਾਪੂ ਇਹ ਤਾਂ ਕਹਿਣ ਦੀਆਂ ਗੱਲਾਂ ਨੇ, ਤੁਸੀਂ ਕਿਹੜਾ ਸਾਡੇ ਨਾਲ ਲਵਾਤੀ?
ਲੈ ਨੌ ਲਵਾਉਣੇ ਨੌ ਲਵਾ ਦਿੰਦੇ ਹੈਗੇ ਅਸੀਂ, ਕਿ ਸਿਰ- ਠੇਕੇ ਧੱਕੇ ਲੈ ਕੇ ਆਣੀ ਇਹ।
ਨਾ ਸਾਨੂੰ ਤਾਂ ਲੋੜ ਨਹੀਂ ਬਾਪੂ, ਅਸੀਂ ਤਾਂ ਬਾਹਰ ਜਾਣਾ ਬਸ, ਮੇਰਾ ਤਾਂ ਸ਼ੌਂਕ ਹੈ ਮੈਂ ਤਾਂ ਬਾਹਰ ਜਾਣਾ।
ਉਹ ਚੱਲ ਵਗ
ਸਮਝਾ
ਨਾਲੇ ਨਾ
ਜਾਣ ਦੇ ਬਾਪੂ, ਸਾਰਾ ਕੁਝ ਹੋਇਆ ਪਿਆ, ਕਿਉਂ ਐਵੇਂ
ਦੋ ਨਾ ਤੁਸੀਂ।
ਨਾਲੇ ਭੱਠੇ ਵਾਲਿਆਂ ਦਾ
ਕਲੇਸ਼ ਪਾਉਣੇ ਹੋਏ?
ਓਏ ਉਰੇ ਜ਼ਮੀਨ ਜੇ ਕਿਹੜਾ ਬੀਜੂਗਾ ਮੁੜ ਕੇ?
ਫੋਨ ਆਇਆ ਸੀ, ਮੇਰੀ ਗੱਲ ਤਾਂ ਸੁਣ ਲੈ। ਭੱਠੇ ਭੱਠੇ ਵਾਲਿਆਂ ਦਾ ਫੋਨ ਆਇਆ ਸੀਗਾ ਅੱਠ
ਇਹ ਕਰਨੀ ਕੀ ਹੈ?
ਲੈ ਸੁਣ ਲਓ।
ਹਜ਼ਾਰ।
ਤੂੰ ਨਾ ਪੱਠੇ ਵਾਲੀ ਗੱਲ ਛੱਡੀ ਬੇਬੇ।
ਹਾਂ, ਕਿਵੇਂ ਛੱਡਾ, ਦੇਣੇ ਨਹੀਂ ਹੈਗੇ ਅਗਲੇ ਦੇ।
ਹੁਣ ਪੈਸੇ ਕਿਤੋਂ ਕਿਤੋਂ ਫੜ ਕੇ ਲੈ ਕੇ ਆਇਆ ਤੂੰ?
ਬੇਬੇ ਹੁਣ ਭੱਠੇ ਵਾਲਿਆਂ ਨੂੰ ਵਿੱਚ ਲੈ ਕੇ ਬਹਿ ਜਾ।
ਨਾ ਹੋਰ ਹੁਣ ਇਹ ਦੱਸਣਾ ਨਹੀਂ ਫੇਰ ਇਹ ਕਹਿੰਦਾ ਤੇਰੇ ਪਿਓ ਨੇ ਦੱਸਿਆ ਨਹੀਂ।
ਭੱਠੇ ਵਾਲੇ ਕਿੱਥੋਂ ਆ ਗਏ? ਗੱਲ ਤਾਂ ਕਿਹੜੇ ਵੇਸ ਤੇ ਚੱਲੀ ਜਾਂਦੀ ਆ।
ਮੈਂ ਤਾਂ ਇਹ ਦੱਸਣੀ ਹੈ ਭਾਈ।
ਉਹ ਬੇਬੇ ਤਾਂ ਆਪਦੀ ਘੋੜਾ ਦੱਬੀ ਜਾਂਦੀ ਹੈਗੀ ਵਿੱਚ ਗੱਲ
ਲਓ
ਉਰੇ ਜ਼ਮੀਨ ਪਤਾ ਕਿ ਜੇ ਗੁਲਾਮੀ ਕਰਨੀ ਆਪਦੀ ਖੇਤੀ ਕਰ ਲੋ।
ਕਿਸੇ।
ਜ਼ਰੂਰੀ ਤੁਸੀਂ ਆ ਕੇ ਉੱਥੇ ਦਿਹਾੜੀ ਕਰਨੀ ਹੈ?
ਬਾਪੂ ਮੈਂ ਮੰਨਦੀ ਆ ਖੇਤੀ ਇੱਥੇ ਕਰ ਲਾਂਗੇ, ਪਰ ਇੱਥੇ ਇੰਨੇ ਪੈਸੇ ਤਾਂ ਕੋਈ ਨਹੀਂ ਬਣਦੇ।
ਉੱਥੇ ਵੀ ਦਿਹਾੜੀ ਕਰਕੇ ਕਰਨਾ ਪੂਰਾ, ਤੁਸੀਂ ਰਾ- ਰਾਜਿਆਂ ਵਾਂਗੂ ਰਹਿੰਦੇ ਹੋ।
ਦਿਹਾੜੀ ਤਾਂ ਮੰਨਦੇ ਆ, ਦਿਹਾੜੀ ਕਰਨੀ ਪਊਗੀ, ਪਰ ਉੱਥੇ ਮਿਹਨਤ ਦਾ ਮੁੱਲ ਤਾਂ ਮੁੜਦਾ। ਇੱਥੇ ਕੀ ਹੈ, ਇੱਥੇ ਧੱਕੇ ਖਾਈ ਜਾਂਦੇ ਆ।
ਉਰੇ ਤੁਹਾਨੂੰ ਮਿਹਨਤ ਕਰਨ ਦੀ ਲੋੜ ਹੀ ਨਹੀਂ ਪੈਂਦੀ, ਸੀਰੀ ਇੱਕ ਹੋਰ ਲਾ ਲਓ,
ਲੈ ਫਿਰ ਸੀਰੀ ਤੋਂ ਸੀਰੀ ਨੂੰ ਨਹੀਂ ਪੈਸੇ
ਇਹਦੇ ਨਹੀਂ ਜਵਾਬ ਦਿੱਤੇ ਜਾਂਦੇ ਵੀਰ।
ਉਹਨੂੰ ਦੇਣੇ ਪੈਣੇ, ਤੁਸੀਂ ਤਾਂ ਘਰੇ ਆਰਾਮ ਨਾਲ ਖਾਓਗੇ ਬਹਿ ਕੇ।
ਦੇਣੇ ਪੈਣਗੇ। ਸਮਝਾ ਲਓ।
ਮੈਨੂੰ ਕਰਾ ਦੇ, ਮੈਨੂੰ ਕਰਾ ਦੇ ਨਾ ਜਾ ਕੇ।
ਲੈ ਪਹਿਲੇ ਤੂੰ ਆ ਜਾ, ਤੂੰ ਹੀ ਵਗ ਜਾ ਪਹਿਲਾਂ, ਗੱਲਾਂ ਮਾਰਦੀ ਆ।
ਮੇਰਾ ਇਹਨਾਂ ਨੂੰ ਖੜਾ ਛੁੱਟ ਜੂ, ਹੋਰ ਕੀ।
ਮੈਂ ਤਾਂ ਇਹ ਕਹਿਨੀ ਆ, ਮੇਰੀ ਤਾਂ ਖੈਰ ਸਲਾਹ ਬਾਪੂ, ਆ ਬੇਬੇ ਨੂੰ ਭੇਜ ਦੋ।
ਨਹੀਂ ਚੜਾ ਦੇਣੇ।
ਉਹ ਸਾਰੀ ਲਿਕੜ ਜੋ ਕਰੋ, ਸਾਰੀ ਵਗ ਜਾਓ ਯਾਰ।
ਮੇਰੀ ਗੱਲ ਸੁਣਨ ਵਾਲੇ, ਉਹ ਅੱਠ ਹਜ਼ਾਰ ਜਿਹੜਾ ਭੱਠੇ ਵਾਲਿਆਂ ਦੇ ਦੇਣੇ ਨਾ, ਉਹਨਾਂ ਦਾ ਫੋਨ ਆਇਆ ਸੀਗਾ।
ਓ ਮੇਰੀ ਮਾਂ ਬਸ ਕਰ ਜਾ, ਬਸ ਕਰ ਜਾ ਬੇਬੇ ਜੀ, ਬਸ ਕਰ ਜੋ।
ਉਹ ਅਸੀਂ ਇਹਦੇ ਪੱਚੀ ਤੀਹ ਲੱਖ ਰੁਪਇਆ ਦਾ ਆੜ੍ਹਤੀ ਤੋਂ ਫੜ ਲਿਆ, ਇਹ ਤੂੰ ਅੱਠ ਹਜ਼ਾਰ ਰੋਈ ਜਾਨੀ ਹੈ।
ਮੈਨੂੰ ਨਹੀਂ ਪਤਾ, ਮੇਰੀ ਗੱਲ ਸੁਣੋ, ਪੱਚੀ ਚਾਹੇ ਤੀਹ ਲੱਖ ਲਾਇਆ ਤੁਸੀਂ ਤੇ ਇੱਥੇ ਉਹਨੇ ਲਿਆ ਕੇ ਜੇ ਗਧੇ ਵਾੜਤੇ ਤੇ ਨਾਲੇ ਆਪ
ਤੜਕੇ ਦੀ ਭੱਠੇ ਵਾਲੀ ਗੱਲ ਚੱਕ ਰੱਖੀ ਹੈ ਬੇਬੇ ਨੇ।
ਹਾਏ ਨੀ ਬੇਬੇ ਨੀ, ਹੁਣ ਗਧੇ ਕਿੱਥੋਂ ਆਏ ਵਿੱਚ?
ਲਾ ਕੇ ਬੈਠੇ ਧਰਨਾ, ਉਹੀ ਕੀ ਲੈਣਗੇ, ਮੈਂ ਕੀ ਕਰੂੰਗੀ?
ਉਰੇ ਜਿਹੜਾ ਤੀਹ ਲੱਖ ਰੁਪਇਆ ਫੜਿਆ
ਤੂੰ ਮਿੰਗੜਾ ਸਾਫ਼ ਕਰੀ ਜਾਇਆ ਕਰੀ ਇਹਨਾਂ
ਕਿਉਂ
ਹੈਗਾ ਉਹ ਕੌਣ ਮੋੜੂਗਾ?
ਦੀਆਂ।
ਮੈਂ ਕਿਉਂ ਕਰਾਂ?
ਉਹ ਮੋੜ ਦਾਂਗੇ ਬਾਪੂ। ਓਏ ਬਾਹਰ ਤਾਂ ਵਗ ਜਾਣ ਦੇ, ਆਪਦਾ ਕਲੇਸ਼ ਤਾਂ ਬੰਦ ਕਰ ਲੋ।
ਉਹ ਬਾਹਰ ਤੋਂ ਤੂੰ ਵਗ ਜਾਏਗਾ, ਬਾਹਰ ਤੈਨੂੰ ਪੱਕੀ ਪਤਾ ਜਾਣ ਸਾਰ ਕੰਮ ਮਿਲ ਜੂ ਤੁਹਾਨੂੰ ਯਾਰ।
ਬਾਪੂ ਮਿਲ ਜੂਗਾ, ਮੈਨੂੰ ਏਜੰਟ ਨੇ ਪੱਕੀ ਗਾਰੰਟੀ ਦਿੱਤੀ ਆ ਵੀ ਮੈਂ ਤੈਨੂੰ ਲਿਖ ਕੇ ਦਿੰਨਾ, ਮੋਹਰ ਲਾ ਕੇ ਦਿੰਨਾ ਵੀ ਤੇਰਾ ਕੰਮ ਮੈਂ ਆਪ ਹੀ ਸੰਭੂਗਾ। ਨਾਲੇ ਉਹ ਤਾਂ ਬਾਪੂ ਗੇਟ ਤੇ ਖੜਾ ਉਹ ਅਗਲਾ ਮੈਨੂੰ ਲੈਣ ਵਾਸਤੇ।
ਤੁਹਾਨੂੰ ਕਹਿੰਦੇ ਕਹਿੰਦੇ ਨੇ ਏਜੰਟਾਂ ਦਾ ਮੈਨੂੰ ਪਤਾ ਹੈਗਾ।
ਤੈਨੂੰ ਕੀ ਪਤਾ ਬਾਪੂ, ਪੜ੍ਹੇ ਲਿਖਿਆ ਸੀ ਤੂੰ ਤਾਂ ਅਨਪੜ੍ਹ ਆ, ਤੈਨੂੰ ਕੀ ਪਤਾ?
ਜੇ ਅਨਪੜ੍ਹ ਪਤਾ ਭਾ- ਹੈਗਾ ਭਾਈ, ਦੁਨੀਆਦਾਰੀ ਦਾ ਮੈਨੂੰ ਪਤਾ ਹੈਗਾ।
ਮੈਨੂੰ ਪਤਾ ਹੀ ਹੈ ਤੈਨੂੰ ਐਡਾ ਦੁਨੀਆਦਾਰੀ ਦਾ ਪਤਾ ਹੁੰਦਾ ਨਾ, ਬੇਬੇ ਮੇਰੀ ਫਿਰ ਨੂੰ ਕੈਨੇਡਾ ਆਉਂਦੀ।
ਉਹ ਸੱਥ 'ਚ ਜਾ ਕੇ ਬਹਿਣਾ, ਅਖਬਾਰਾਂ 'ਚ ਰੋਜ਼ ਜਿਹੜੀਆਂ ਖਬਰਾਂ ਆਉਂਦੀਆਂ ਨੇਗੀਆਂ।
ਕਿਉਂ ਬੇਬੇ?
ਤੂੰ ਮੈਂ ਲੈ ਨਹੀਂ ਨਾ, ਮੈਂ ਤਿਆਰੀ ਰੱਖੂ ਆਪਦੀ।
ਪਹਿਲਾਂ ਮੈਂ ਆਪ ਤਾਂ ਵਗ ਜਾ।
ਕਹਿੰਦਾ ਠੀਕ ਹੈ ਨਾ, ਮਗਰੋਂ ਬੁਲਾ ਸਕਦਾ ਅਗਲਾ, ਹਾਂ ਹੀ ਕਹਿੰਦੇ ਆ। ਮੈਂ ਸੁਣਿਆ
ਦੇਖਾਂਗੇ ਜਦੋਂ ਤੁਹਾਨੂੰ ਬੁਲਾਊਗੀ ਉੱਥੇ।
ਪਹਿਲਾਂ ਵਗਤਾ ਜਾਣ ਦੋ, ਸਾਰਿਆਂ ਨੂੰ ਬੁਲਾ ਲਓ।
ਤਾਂ ਜਾਣ ਦੇ ਜੀ।
ਹੈ, ਮੈਨੂੰ ਬੁਲਾ ਲਈ।
ਮੈਂ ਤਾਂ ਕਿਸੇ ਨੂੰ ਨਹੀਂ ਬੁਲਾਉਂਦੀ, ਮੈਨੂੰ ਬਖਸ਼ ਦੋ, ਮੈਂ ਤਾਂ ਕਿਸੇ ਨੂੰ ਨਹੀਂ ਬੁਲਾਉਂਦੀ।
ਜਿਹਨੇ ਕੰਮ ਕਰਨਾ ਉਰੇ ਕੰਮ ਬਹੁਤ ਹੈਗਾ, ਉੱਥੇ ਜਾ ਕੇ ਜ਼ਿਆਦਾ ਨਹੀਂ ਵੀ ਉੱਥੇ ਕੰਮ ਜ਼ਿਆਦਾ ਹੁੰਦਾ ਹੈ।
ਕੰਮ ਕਰਾ ਲਿਆ ਕਰੂ ਘਰ ਦਾ, ਤੂੰ ਬਾਹਰਲਾ ਕਰਿਆ ਕਰੀ।
ਨਾ ਬੇਬੇ, ਮੈਂ ਤਾਂ ਰੱਜੀ ਤੇ ਆਈ ਤੇਰੇ ਕੰਮ ਤੋਂ।
ਲੈ ਦੇਖੀ, ਨਾਲ ਮੇਰਾ ਜੀ ਲੱਗ ਜਾਂਦਾ, ਮੇਰਾ ਉਰੇ ਜੀ ਨਹੀਂ ਲੱਗਣਾ ਤਾਂ ਇੱਥੋਂ ਬਿਨਾਂ।
ਇੱਕ ਤਾਂ ਜੀ ਨੇ ਬੜਾ ਤੰਗ ਕਰੇ, ਪਤਾ ਨਹੀਂ ਪਹਿਲਾਂ
ਮੈਂ ਤਾਂ ਕਹਿੰਦੀ ਹਾਂ ਨਾ, ਇਹਦਾ ਜੀ ਸੁੱਟ ਕੇ ਆਓ ਪਹਿਲੇ ਤਾਂ ਪਰਾਂ, ਇਹਦਾ ਜੀ ਨੀ ਲੱਗਦਾ।
ਪਹਿਲਾਂ ਵੀ ਪੋਚੇ ਤੂੰ ਹੀ ਲਾਉਣੀ ਹੈ, ਹੁਣ ਵੀ ਤੂੰ ਹੀ ਲਾਇਆ ਕਰੇਗੀ।
ਵੀ ਅਸੀਂ ਤਾਂ ਨਹੀਂ ਇਕੱਲੇ ਇਕੱਲੀ ਉਹੀ ਇਕੱਲੀ ਐ।
ਨਾ ਬਾਪੂ, ਤੇਰਾ ਮਤਲਬ ਕੀ ਹੈ? ਮੈਂ ਕੰਮ ਨਹੀਂ ਕਰਦੀ ਹੈਗੀ ਘਰੇ?
ਉਰੇ ਵੀ ਤੂੰ ਕਿਹੜਾ ਕੰਮ ਕਰਦੀ ਸੀ ਭਾਈ, ਫਿਰ ਬਾਹਰ ਜਾ ਕੇ ਤਾਂ ਕਰੇਗੀ।
ਨਾ ਕਿਉਂ ਨਹੀਂ ਕਰਦੀ? ਐਡੇ ਐਡੇ ਮਨੋਂ ਤਾਂ ਕਹਿੰਦੇ ਤੇਰਾ ਤੇਰਾ ਫੁਲਕੇ ਖਾ ਜਾਂਦੇ ਹੋ, ਉਹ ਤਾਂ ਬੈਠੇ ਚੁੱਲ੍ਹੇ ਤੇ ਉਹ
ਲੜੀ ਜਾਇਆ ਕਰੂੰਗੀ ਮੇਰੇ ਨਾਲ ਲੜੀ
ਜੇ ਕੰਮ ਕਰਨਾ ਦਾ ਕੰਮ ਤਾਂ
ਮਾਰ।
ਜਾਇਆ ਕਰੂੰਗਾ ਮੇਰੇ ਨਾਲ, ਮੈਨੂੰ ਪਤਾ ਤੁਹਾਡਾ।
ਉਰੀ ਵਾਧੂ ਹੈ।
ਬਾਪੂ, ਮੈਂ ਤਾਂ ਬਾਹਰ ਜਾਣਾ, ਬਸ ਬਾਹਰ ਜਾਣਾ, ਬਾਹਰ ਜਾਣਾ, ਕਿੰਨੇ ਵਾਰੀ ਆ?
ਚੁੱਪ ਕਰ ਜਾ, ਕਿਵੇਂ ਬਾਪੂ ਦੇ ਮੂਹਰੇ ਬੋਲੀ ਜਾਂਦੀ ਹੈਗੀ।
ਮੇਰੀ ਗੱਲ ਸੁਣੋ ਜੀ, ਮੈਂ ਤਾਂ ਐ ਕਹਿਣੀ ਆ, ਏਜੰਟ ਨੇ ਸਾਢੇ ਚੌਵੀ ਘੰਟਿਆਂ ਦਾ ਟਾਈਮ ਦਿੱਤਾ, ਆਪਾਂ ਤਾਂ ਚੱਲਦੇ ਆ, ਮੈਂ ਤਾਂ ਤਿਆਰ ਬੈਠੀ ਆ, ਚੱਲ।
ਉਹ ਕੋਈ ਨਾ, ਸਾਢੇ ਚੌਵੀ ਘੰਟੇ ਹੀ ਆ ਜਾਣਗੇ।
ਸਾਢੇ ਚੌਵੀ ਘੰਟੇ ਤਾਂ ਆਪਣਾ ਮਿਲਦੇ ਗਿਲਦੇ ਲੰਘ ਜਾਣਗੇ, ਸੁੱਖ ਨਾਲ ਰੋਟੀ ਪਾਣੀ ਵੀ ਖਾਵਾਂਗੇ ਢਾਬੇ ਤੇ।
ਉਹ ਅਸੀਂ ਭਾਈ ਤੁਹਾਨੂੰ ਐ ਨਹੀਂ ਹੈਗਾ ਵੀ ਭੇਜ ਕੇ ਰਾਜੀ ਨਹੀਂ ਹੈਗੇ, ਸਾਨੂੰ ਤਾਂ ਐ ਵੀ ਸਾਨੂੰ ਗੱਲ ਦਾ ਪਤਾ ਲੱਗੇ ਵੀ ਗੱਲ ਕੀ ਹੈਗੀ।
ਕੋਈ ਨਾ।
ਬਾਪੂ, ਗੱਲ ਕੁਛ ਨਹੀਂ, ਗੱਲ ਇਹ ਹੈ ਵੀ ਮੈਂ ਕੈਨੇਡਾ ਜਾਣਾ, ਮਤਲਬ ਤੁਹਾਡੀ ਨੂੰਹ ਨੇ ਕੈਨੇਡਾ ਜਾਣਾ।
ਫਿਰ ਤੁਸੀਂ ਦੱਸ ਨਹੀਂ ਸਕਦੇ ਜੀ ਪਹਿਲਾਂ ਵੀ ਕੈਨੇਡਾ ਜਾਣਾ ਹੈਗਾ?
ਤੁਸੀਂ ਤਾਂ
ਸਾਨੂੰ ਦੱਸਿਆ ਹੈਗਾ?
ਓ ਯਾਰ ਦੱਸਿਆ ਤਾਂ ਹੈਗਾ ਬਾਪੂ ਤੈਨੂੰ ਯਾਰ ਸਾਰਾ ਕੁਛ।
ਆਕੇ ਸਾਰੀ ਰਾਤ ਰੋਈ ਮਰਿਆ ਗਵਾਂਢੀਆਂ ਦਾ ਕੁੱਤਾ, ਤੂੰ ਤਾਂ ਉਹ ਕੰਮ ਕਰਤਾ।
ਹੈਪੀ, ਮੈਂ ਨਾ ਮੇਰੀ ਗੱਲ ਸੁਣ, ਥੈਲਾ ਭਰਤਾ ਮੈਂ ਤਾਂ ਪਕਾ ਪਕਾ ਮੱਠੀਆਂ ਚੰਗਾ, ਤੇ ਆਪਾਂ ਏਅਰਪੋਰਟ ਤੇ ਜਾ ਕੇ ਚਾਹ ਕਰਾ ਕੇ ਉਹ
ਮੈਨੂੰ ਤਾਂ ਗਮਾ ਇੱਥੋਂ ਸੱਤ ਚੋਂ ਪਤਾ ਲੱਗਿਆ ਹੈਗਾ ਵੀ ਤੇਰੀ ਨੂੰਹ ਬਾਹਰ ਜਾ ਰਹੀ ਹੈ। ਦੱਸ,
ਹਾਏ ਮੇਰੀ ਮਾਂ, ਮੇਰੀ ਮਾਂ, ਏਅਰਪੋਰਟ ਤੇ ਮੱਠੀਆਂ ਨਹੀਂ ਲੈ ਕੇ ਜਾਣ ਦਿੰਦੇ।
ਖਾਵਾਂਗੇ। ਕਿਉਂ ਖਾ ਤਾਂ ਲਵਾਂਗੇ।
ਇਹਨਾਂ ਨੇ ਸਿਰ ਦੁਖਣ ਲਾਤਾ ਬਾਪੂ ਯਾਰ।
ਇੱਕ ਮਿੰਟ, ਚੁੱਪ ਕਰ, ਚੁੱਪ ਕਰ, ਚੁੱਪ ਕਰੋ, ਚੁੱਪ ਕਰੋ, ਜੱਟ ਦਾ ਫੋਨ ਆ ਰਿਹਾ, ਬਾਪੂ ਬੋਲੀ ਨਾ, ਖੜ ਜਾ।
ਸਾਨੂੰ ਤਾਂ ਪਹਿਲਾਂ ਕਿੱਥੇ ਬੋਲਣ ਦਿੰਦੇ ਹੋ ਭਾਈ।
ਹੈਲੋ, ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਾਡੇ ਨਾਲ ਗੱਲ ਕਰਾ ਦੇ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਹਾਂਜੀ ਸਰ, ਅਸੀਂ ਤਾਂ ਰੈਡੀ ਸੀ ਸਰ, ਅਸੀਂ ਤੁਰਨ ਲੱਗੇ ਸੀ।
ਅੱਛਾ ਅੱਛਾ ਅੱਛਾ, ਸੁਣੋ, ਅੱਛਾ ਵੀਰੇ, ਤੁਹਾਡੇ ਹਸਬੈਂਡ ਕੋਲ ਬੈਠੇ, ਮੇਰੇ ਵੱਲੋਂ ਉਹਨਾਂ ਨੂੰ ਗੁਰਫਤਿਹ ਬੁਲਾਓ ਜੀ। ਸਤਿ ਸ਼੍ਰੀ ਅਕਾਲ ਜੀ।
ਅਹ, ਸਤਿ ਸ਼੍ਰੀ ਅਕਾਲ ਜੀ, ਤੁਹਾਨੂੰ ਸਤਿ ਸ਼੍ਰੀ ਅਕਾਲ ਬੁਲਾਉਂਦੇ ਸਰ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹਾਂਜੀ, ਤੁਹਾਡੇ ਸਾਸੂ ਮਾਂ, ਸਹੁਰਾ ਸਾਹਿਬ, ਇਹਨਾਂ ਨੂੰ ਮੇਰੇ ਵੱਲੋਂ ਗੁਰਫਤਿਹ ਬੁਲਾਓ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅਕਾਲ ਜੀ, ਸਤਿ ਸ੍ਰੀ ਅਕਾਲ।
ਆ ਇੱਕ ਮਿੰਟ ਏਜੰਟ ਸਾਹਿਬ, ਤੁਸੀਂ ਮੈਨੂੰ ਐਂ ਦੱਸੋ, ਤੁਹਾਨੂੰ ਕਿਵੇਂ ਪਤਾ ਲੱਗ ਗਿਆ ਵੀ ਮੇਰੇ ਸਹੁਰਾ ਵੀ, ਮੇਰਾ ਹਸਬੈਂਡ ਵੀ ਮੇਰੇ ਕੋਲੇ ਬੈਠਾ ਹੈ?
ਉਹ ਭੈਣ ਵੀਰੇ, ਇਹ ਜਿਹੇ ਵੀਰੇ ਬੱਲਿਆ ਸਾਰੇ ਇਕੱਠੇ ਹੁੰਦੇ ਰਿਸ਼ਤੇਦਾਰ, ਮੈਂ ਮੈਨੂੰ ਪਤਾ ਹੈ ਨਾ।
ਨਾ ਜੀ, ਸਾਡੇ ਤਾਂ ਨਾ ਜ਼ਿਆਦਾਤਰ ਮਰਗਤ ਤੇ ਹੀ ਇਕੱਠੇ ਹੁੰਦੇ ਆ।
ਰਿਕਾਰਡਿੰਗ ਹੋ ਰਹੀ ਹੈ ਜਾਂ ਕੀ ਹੋ ਰਿਹਾ?
ਕਿੱਧਰ ਮਰਗਤ ਦਾ ਨਾਂ ਲੈਂਦੇ ਹੁੰਦੇ ਵਿੱਚ।
ਉਹ ਚੁੱਪ ਕਰ ਜਾ ਬੇਬੇ, ਗੱਲ ਕਰ ਲੈਂਦੇ।
ਬੇਬੇ, ਉਹ ਤਾਂ ਏਜੰਟ ਐ ਕਹਿੰਦਾ ਵੀ ਸੁੱਖ ਦੇ ਵੇਲੇ, ਮੈਂ ਕਿਹਾ ਸਾਡੇ ਤਾਂ ਮਰਗਤ ਤੇ ਵੀ ਇਕੱਠੇ ਹੁੰਦੇ ਆ ਏਜੰਟ ਸਾਹਿਬ ਸਾਡੇ ਤਾਂ।
ਏਜੰਟਾਂ ਨੂੰ ਪਤਾ ਹੀ ਹੈਗਾ ਵੀ ਸਾਰੇ ਇਕੱਠੇ ਹੁੰਦੇ ਆ, ਠੱਗੀ ਮਰਵਾਉਣੀ ਹੁੰਦੀ ਨੇ, ਪੰਜਾਹ ਨਾਲ ਤਾਂ ਪਹਿਲਾਂ ਮਰਵਾਈ ਹੁੰਦੀ ਹੈ।
ਤੁਸੀਂ ਰਿਕਾਰਡਿੰਗ ਕਰ ਰਹੇ ਹੋ, ਕੀ ਕਰ ਰਹੇ ਹੋ?
ਓਏ ਬਾਪੂ, ਚੁੱਪ ਕਰ ਜਾ ਯਾਰ।
ਨਹੀਂ ਨਹੀਂ ਸਰ, ਮੈਂ ਕਿਉਂ ਰਿਕਾਰਡਿੰਗ ਕਰੂੰਗੀ ਤੁਹਾਡੀ? ਹੈ
ਉਹ ਦੇਖ ਰਿਕਾਰਡ ਨੂੰ ਕਹੀ ਜਾਂਦਾ ਦੇਖ।
ਓਹੋ, ਮੈਨੂੰ ਸਮਝ ਨਹੀਂ ਆਉਂਦੀ ਤੁਸੀਂ ਕੈਮਰਾ ਔਨ ਹੈ ਜਾਂ ਤੁਸੀਂ ਕੀ ਕਰ ਰਹੇ ਹੋ ਭਾਈ, ਮੈਨੂੰ ਦੱਸੋ ਸਹੀ।
ਹੇਰਾ ਫੇਰੀ ਇਹ ਗੱਲ ਕਰ।
ਨਹੀਂ ਸਰ, ਮੈਂ ਤਾਂ ਕੁਛ ਨਹੀਂ ਔਨ ਕੀਤਾ ਜੀ।
ਆ ਤੁਸੀਂ ਹੁਣੇ ਤਾਂ ਕਹੀ ਜਾਂਦੇ ਮਰੇ ਤੇ ਇਕੱਠੇ ਹੁੰਦੇ, ਪਤਾ ਨੀ ਕਿਵੇਂ ਕਹੀ ਜਾਂਦੇ।
ਉਹ ਤਾਂ ਸਰ ਮੈਂ ਤਾਂ ਐ ਕਹਿੰਦੀ ਸੀ ਵੀ ਜਦੋਂ ਸਾਡੇ ਮਰਗਤ ਹੋ ਜਾਂਦੀ ਹੈ ਨਾ, ਸਾਡੇ ਉਦੋਂ ਬਾਹਲਾ ਇਕੱਠ ਆਉਂਦਾ, ਫਿਰ ਉਦੋਂ ਮੇਰੀ
ਉਹਨਾਂ ਨੂੰ ਕੀ ਪਤਾ
ਏਜੰਟਾਂ ਕੋਲ ਲੱਲੇ ਪੱਪੇ ਹੀ ਹੁੰਦੇ ਆ,
ਭੂਆ, ਮੇਰੇ ਪੇਕੇ, ਮੇਰੀ ਚਾਚੀ, ਮੇਰੀ ਦਾਦੀ ਸਾਰੇ ਆਉਂਦੇ ਹੁੰਦੇ।
ਉਹ ਸਾਰੇ ਆਉਂਦੇ ਆ ਉਦੋਂ ਤਾਂ।
ਉਹ ਕਰ ਲੈਣਗੇ, ਚੁੱਪ ਕਰ ਜਾ, ਬਹਿ ਜਾ ਕਰ।
ਅੱਛਾ, ਮੈਂ ਤਾਂ ਹੋਰ ਹੀ ਗੱਲਾਂ ਲੈ ਕੇ ਬਹਿ ਗਈ। ਜੱਟ ਸਾਹਿਬ, ਮੈਨੂੰ ਐ ਦੱਸੋ ਵੀ ਹੁਣ ਅਸੀਂ ਤੁਰ ਪਈਏ?
ਉਹ ਭਾਈ, ਤੁਹਾਡਾ ਆਪਦਾ ਮਸਲਾ ਹੈ, ਕੌਣ ਤੁਹਾਡੇ ਜਿਉਂਦਾ ਹੈ, ਕੌਣ ਤੁਹਾਡੇ ਮਰਦਾ ਹੈ, ਇਹ ਤਾਂ ਰੱਬ ਦੀ ਮਰਜ਼ੀ ਹੈ। ਤੁਸੀਂ ਹੋਰ ਵੀ ਮਸਲਿਆਂ 'ਚ ਪੈ ਗਏ, ਮਰਨ ਦੀਆਂ ਗੱਲਾਂ ਕਿਉਂ ਕਰਦੇ ਹੋ, ਜਿਉਣ ਦੀਆਂ ਗੱਲਾਂ ਕਰੋ। ਮੇਰੀ ਗੱਲ ਸੁਣੋ ਧਿਆਨ ਨਾਲ,
ਹਾਂ, ਨਹੀਂ ਨਹੀਂ, ਆਪਾਂ ਤਾਂ ਆਪਾਂ ਤਾਂ ਜਾਣਾ ਹੈ, ਕਨੇਡਾ ਜਾ ਕੇ ਜਾਣਾ ਹੈ।
ਮੈਂ ਕਿਹਾ ਨਹੀਂ ਵੀ ਐਂ ਕਿਉਂ ਬੋਲਦੀ।
ਮੇ- ਮੇਰੀ ਧਿਆਨ ਨਾਲ ਮੇਰੀ ਧਿਆਨ ਨਾਲ ਗੱਲ ਸੁਣੋ ਸਾਰੇ ਜਾਣੇ ਜਿੰਨੇ ਵੀ ਬੈਠੇ ਆ, ਤੁਹਾਡੇ ਲਈ ਬੜੀ ਖੁਸ਼ਖਬਰੀ ਹੈ।
ਬੇਬੇ, ਚੁੱਪ ਕਰੀ।
ਤੁ- ਤੁਹਾਡਾ ਰੋਮ ਰੋਮ ਖੁਸ਼ੀ ਨਾਲ ਨੱਚ ਉੱਠੂਗਾ ਮੇਰੀ ਗੱਲ ਸੁਣਦਿਆਂ ਹੋਇਆਂ। ਸੁਣੋ ਮੇਰੀ ਗੱਲ।
ਹਾਂਜੀ ਹਾਂਜੀ, ਦੱਸੋ ਦੱਸੋ।
ਆਪਣੀ ਕੰਪਨੀ ਨੇ ਤੁਹਾਨੂੰ ਪਨਾਮਾ ਦਾ ਦੋ ਦਿਨਾਂ ਦਾ ਟੂਰ ਦੇਤਾ। ਤੁਸੀਂ ਉੱਥੇ ਸਟੇ ਕਰੋਗੇ ਹੋਟਲ ਦੇ ਵਿੱਚ, ਸਾਡੀ ਕੰਪਨੀ ਪੇ ਕਰੂਗੀ। ਉੱਥੇ ਘੁੰਮਿਓ ਫਿਰਿਓ, ਮੌਜਾਂ ਮਾਰਿਓ, ਸਾਰਾ ਸ਼ਹਿਰ ਦੇਖਿਓ
ਕੀ ਦੇਤਾ? ਕੀ ਦੇ?
ਪੈਕਟ।
ਪਨਾਮਾ ਦੋ ਦਿਨ ਦਾ।
ਉਹ ਪੈਕਟ ਨਹੀਂ ਬੇਬੇ।
ਬੇਬੇ ਖੜ ਜਾ।
ਮੈਨੂੰ ਵੀ ਆਇਆ ਸੀ ਕੱਲ ਖਾਣ ਵਾਸਤੇ ਕੁਰਕਰਿਆਂ ਦਾ।
ਦੋ ਦਿਨ ਦਾ ਟੂਰ ਹੈ। ਤੁਹਾਡੇ ਜਿਹੜੇ ਨਾਲ ਤੁਹਾਡੇ ਮਾਤਾ ਜੀ, ਸਾਸੂ ਮਾਤਾ ਜੀ, ਚੌਵੀ ਪੱਚੀ ਜਣੇ ਆਏ ਹੋਏ ਆ, ਉਹਦੇ ਤੁਹਾਡੇ ਸਹੁਰੇ ਇੱਧਰ ਉੱਧਰੋਂ ਸਾਰਿਆਂ ਨੂੰ ਫੌਜੀ ਢਾਬੇ ਤੇ ਰੱਖ ਦਿਓ, ਜ਼ੂਮ ਤੇ ਕਾਲ ਕਰਿਓ।
ਵਿੱਚ ਕੁਰਕੁਰੇ ਵਿੱਚ ਲੈ ਨੂੰ ਕਦੇ।
ਤੁਸੀਂ ਉੱਥੇ ਪਨਾਮਾ ਬੈਠੇ ਹੋਵੋਗੇ, ਇਹ ਫੌਜੀ ਢਾਬੇ ਤੇ ਬੈਠੋਗੇ, ਆਪਸ ਵਿੱਚ
ਉਹ ਮੈਨੂੰ ਲੱਗਦਾ ਠੱਗੀ ਮਰਵਾਊ ਤੁਹਾਡੇ ਨਾਲ ਇਹ।
ਬਾਪੂ, ਗੱਲ ਕਰ ਲੈਂਦੇ।
ਗੱਲਾਂ ਕਰਿਓ।
ਉਹ ਬੰਦਾ ਠੱਗ ਲੱਗਦਾ ਹੈਗਾ ਜਿਹੜੇ ਹਿਸਾਬ ਨਾਲ ਗੱਲਾਂ
ਦੋ ਦੋ ਦਿਨ ਹੈ,
ਓ ਯਾਰ,
ਕਰਦਾ ਹੈ।
ਹੋ ਸਕਦਾ ਢਾਈ ਤਿੰਨ ਚਾਰ ਦਿਨ ਵੀ ਲੱਗ,
ਚੁੱਪ ਕਰ ਜੋ, ਬੇਬੇ ਨੂੰ ਚੁੱਪ ਕਰਾਇਆ, ਤੂੰ ਬੋਲ ਪਾ ਹੁਣ।
ਕਰ ਲੈ, ਤੇਰੇ ਪੈਸੇ ਡੁੱਬਣ ਨਾਲ ਯਾਦ ਰੱਖੀ ਤੂੰ।
ਚਾਰ ਹੀ ਲੱਗਦੇ, ਤਿੰਨ ਕੁ ਦਿਨ ਲੱਗਣਗੇ ਬਹੁਤ। ਪਨਾਮਾ, ਉਸ ਤੋਂ ਬਾਅਦ ਸਿੱਧੀ ਫਲਾਈਟ ਜਾਊਗੀ ਕੈਨੇਡਾ ਟੋਰਾਂਟੋ। ਮੇਰੀ ਗੱਲ ਸੁਣ ਲਓ, ਟੋਰਾਂਟੋ ਏਅਰਪੋਰਟ ਤੇ ਟੈਕਸੀਆਂ ਵਾਲੇ ਕਈ, ਸਾਰੇ ਨਹੀਂ, ਕਈ ਟੈਕਸੀਆਂ ਵਾਲੇ ਬਹੁਤ ਓਵਰਚਾਰਜ ਕਰਦੇ ਆ, ਤੁਸੀਂ ਉਹਨਾਂ ਤੋਂ ਬਚ ਕੇ ਰਹਿਣਾ, ਸਮਝ ਗਏ ਮੇਰੀ ਗੱਲ?
ਨਾ ਜੰਟ ਸਾਹਿਬ, ਤੁਸੀਂ ਤਾਂ ਕੋਲੇ ਹੋਵੋਗੇ, ਫਿਰ ਮੈਂ ਇਕੱਲੀ ਕੀ ਟੋਰਾਂਟੋ ਲੈਣ ਜਾਊਂਗੀ?
ਨਹੀਂ ਨਹੀਂ ਨਹੀਂ, ਮੈਂ ਤੁਹਾਡੇ ਨਾਲ ਟੋਰਾਂਟੋ ਥੋੜ੍ਹਾ ਜਾਊਂਗਾ। ਮੈਂ ਤੁਹਾਨੂੰ ਇੱਥੋਂ ਫਟਾਫਟ ਜਹਾਜ਼ਾਂ ਦੇ ਜਹਾਜ਼ ਇੱਧਰ ਜਾ ਰਹੇ ਆ ਜਿਹੜੇ, ਮੈਂ ਉਹਨਾਂ ਮੁੰਡਿਆਂ ਕੁੜੀਆਂ ਦਾ ਵੀ ਧਿਆਨ ਰੱਖ ਰਿਹਾ ਹਾਂ, ਤੁਹਾਨੂੰ ਉੱਥੇ ਮਿਲਣ ਆਊਂਗਾ ਮੈਂ, ਤੁਹਾਨੂੰ
ਉਹ ਤੂੰ ਤਾਂ ਕਹਿੰਦਾ ਸੀ ਕੈਨੇਡਾ ਜਾਣਾ, ਉਹ ਇਹ ਹੋਰ ਹੀ ਕਿਸੇ ਪਾਸੇ ਦਾ ਨਾਂ ਲਈ ਜਾਂਦਾ ਹੈ।
ਓਏ ਬਾਪੂ, ਵਿੱਚ ਹੀ ਜਾਵੇ ਯਾਰ।
ਉੱਥੇ ਮਿਲਣ ਆਊਂ। ਸੁਣੋ ਮੇਰੀ ਗੱਲ, ਤੁਸੀਂ ਉੱਥੇ ਬੜੇ ਧਿਆਨ ਨਾਲ
ਹਾਂਜੀ।
ਕੀ ਹੈਗਾ
ਟੋਰਾਂਟੋ ਉਤਰ ਕੇ ਬੱਚਿਓ, ਤੁਸੀਂ ਇੱਧਰ ਉੱਧਰ ਨਹੀਂ ਦੇਖਣਾ, ਸਿੱਧੇ ਅੱਗੇ ਇੱਕ ਬੱਸ ਖੜੀ ਹੋਊ, ਉਹਤੇ ਲਿਖਿਆ ਹੋਊਗਾ ਦਾ ਬੱਸ, ਪੀ ਜੀ ਦਾ ਬੱਸ।
ਨਾ ਜੀ, ਮੈਂ ਤਾਂ ਇੱਧਰ ਉੱਧਰ ਤਾਂ ਮੈਂ ਜਮਾ ਹੀ ਨਹੀਂ ਦੇਖਦੀ ਜੀ।
ਬੱਸ, ਮੇਰੀ ਗੱਲ ਸੁਣ, ਲੰਬੀ ਗੱਲ ਨਾ ਜਾ, ਉਹ ਤੇ ਲਿਖਿਆ ਹੋਊ ਦਾ ਬੱਸ, ਪੀ ਐਚ ਈ ਦਾ ਐਚ ਯੂ ਐਸ ਬੱਸ। ਤੁਸੀਂ ਉਹਦੇ ਪਿੱਛੇ ਬਹਿ ਜਾਣਾ, ਜਿੱਥੇ ਜਾਊਗੀ ਤੁਹਾਨੂੰ ਜਾ ਕੇ ਹੋਟਲ 'ਚ ਉਤਾਰ ਦੂਗੀ, ਉੱਥੇ ਮੌਜਾਂ ਮਾਰਿਓ। ਤੇ ਪਨਾਮਾ ਦਾ ਤੁਸੀਂ ਖਿਆਲ ਰੱਖਿਓ, ਤੁਸੀਂ ਤਿੰਨ ਦਿਨ ਤੋਂ ਬਾਅਦ ਨਹੀਂ ਉੱਥੇ ਰੁਕ ਸਕਦੇ, ਬਾਹਰ ਦੂਰ ਨਾ ਵਗ ਜਿਓ, ਸਮਝ ਗਏ ਮੇਰੀ ਗੱਲ? ਤਿੰਨ ਦਿਨ। ਹਾਂਜੀ ਹਾਂਜੀ, ਆਪਣੀ ਉਹ ਪਹਿਲਾਂ ਫੋਨ ਕੱਟਿਆ ਗਿਆ ਸੀ।
ਉਹ ਉਹ ਰੇਂਜ ਕੱਟ ਗਈ ਸੀ, ਰੇਂਜ ਕੱਟ ਗਈ ਸੀ ਜੀ, ਰੇਂਜ ਕੱਟ ਗਈ ਸੀ।
ਹਾਂਜੀ ਹਾਂ, ਮੈਂ ਤੁਹਾਨੂੰ ਦੱਸ ਰਿਹਾ ਸੀ ਕਿ ਸਾਡੀ ਕੰਪਨੀ ਨੇ ਤੁਹਾਨੂੰ ਪੈਕੇਜ ਦਿੱਤਾ, ਤੁਸੀਂ ਰੁਕਣਾ ਪਨਾਮਾ।
ਲੈ ਪਜਾਮਾ ਹੈ ਸਾਰੇ ਪਾ ਤਾਂ ਦਿੱਤੇ ਮੈਂ ਤੇਰੇ ਟੇਚੀ
ਅੱਛਾ ਅੱਛਾ।
ਓਏ ਉਹ ਤਾਂ ਪਾਲੇ ਬੇਬੇ, ਕੋਈ
ਚ।
ਬੇਬੇ ਬੇਬੇ ਇੱਕ ਮਿੰਟ, ਪਜਾਮਾ ਨੀ ਬੇਬੇ, ਪਨਾਮਾ ਪਨਾਮਾ।
ਦੇਖਦਾ ਨਾ ਹੋਊਗਾ।
ਪਜਾਮਾ ਇਹ ਜੀ ਤੁਸੀਂ ਗੱਲ ਸਮਝ ਜਾਂਦੇ, ਮਾਤੇ ਪਜਾਮਾ ਹੀ ਕਹੀ ਜਾਂਦੇ ਪਜਾਮਾ ਹੋਰ ਕਿਆ?
ਉਹ ਨਹੀਂ ਨਹੀਂ, ਉਹ ਨਹੀਂ ਨਹੀਂ ਜੀ, ਉਹ ਨਹੀਂ ਨਹੀਂ ਜੀ, ਉਹ ਮੇਰੀ ਬੇਬੇ ਨੂੰ ਨਾ ਉੱਚਾ ਸੁਣਦਾ ਜੀ, ਉਹ ਪਜਾਮਾ ਤਾਂ ਕਹਿ ਗਏ ਸੀਗੇ। ਉਹ ਮੈਂ ਪਜਾਮੇ ਪਾਉਣੀ।
ਇਹਦੇ ਪਹਿਲਾਂ ਕੰਨਾਂ 'ਚ ਮਸ਼ੀਨ ਲਵਾ ਲਿਆਉਂਦਾ।
ਬਾਪੂ ਖੜ ਜਾ, ਬਾਪੂ ਬੇਇੱਜ਼ਤੀ ਕਰਵਾਏਗਾ। ਉਹ ਮੈਂ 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 ਤੁਹਾਨੂੰ ਦੱਸਦੀ ਆ ਜੱਟ ਸਾਹਿਬ, ਮੇਰੀ ਗੱਲ ਸੁਣੋ ਜੀ, ਮੈਂ ਨਾ ਪਜਾਮੇ ਵਾਲੇ ਪਾਉਣੀ ਆ, ਉਹ ਤਾਂ ਕਰਕੇ ਮੇਰੀ ਬੇਬੇ ਕਹਿੰਦੀ ਆ ਵੀ ਕਿਤੇ ਜੱਟ ਨੂੰ ਵੀ ਪਤਾ ਵੀ ਤੂੰ ਪਜਾਮੇ ਪਾਉਣੇ ਆ, ਵੀ ਪਜਾਮੇ ਤਾਂ ਪਾ ਤੇ ਸਾਰੇ ਬੈਗ 'ਚ, ਵੀ ਜੱਟ ਨੂੰ ਦੱਸ ਦੇ।
ਤੁਸੀਂ ਗੱਲ ਸੁਣੋ ਮੇਰੀ, ਪਜਾਮਾ ਅੱਜ ਠੀਕ ਹੈ। ਉੱਥੇ ਤੁਹਾਡਾ ਸਾਡਾ ਜਿਹੜਾ ਕੰਪਨੀ ਨੇ ਪੈਕੇਜ ਦਿੱਤਾ ਹੈ, ਉਹਦੇ ਮੁਤਾਬਕ ਤੁਸੀਂ ਦੋ ਦਿਨ ਤੇ ਸਮਝ ਲਓ ਕਿ ਬਾਰਾਂ ਘੰਟੇ, ਮਤਲਬ ਢਾਈ ਦਿਨ ਹੋ ਗਏ, ਢਾਈ ਘੰਟੇ ਸਾਡੀ ਕੰਪਨੀ ਤੁਹਾਨੂੰ ਉੱਥੇ ਰੱਖੂਗੀ, ਜਿਹਦੇ ਵਿੱਚ ਅਸੀਂ ਪੇ ਕਰਾਂਗੇ, ਸਾਡੀ ਕੰਪਨੀ ਪੇ ਕਰੂਗੀ। ਉਹ ਕਹਿੰਦੇ ਸੀ ਹੋ ਸਕਦਾ ਚਾਰ ਦਿਨ ਰੁਕਣਾ ਪੈ ਜਾਏ। ਮੈਂ ਲੜਦਾ ਉਹਨਾਂ ਨਾਲ, ਮੈਂ ਕਿਹਾ ਸਰ ਮੇਰੇ ਬੱਚਿਆਂ ਨੂੰ ਤੁਸੀਂ ਕਿਵੇਂ ਖਰਾਬ ਕਰ ਸਕਦੇ ਹੋ, ਔਰ ਕਿਵੇਂ ਪੈਸੇ ਲੈ ਸਕਦੇ ਹੋ? ਉਹ ਕਹਿੰਦੇ ਅਸੀਂ ਚਾਰ ਦਿਨ ਵੀ ਪੈਸੇ ਲਵਾਂਗੇ।
ਹਾਂਜੀ ਹਾਂ, ਤੁਸੀਂ ਕਹਿਣਾ ਸੀ ਹਾਂਜੀ ਵੀ ਅੱਠ ਗੁਣਾ ਪੈਸੇ ਲਵਾਂਗੇ ਜੀ, ਚਾਰ ਗੁਣਾ ਕਿਉਂ?
ਘੁਮਾ ਕੇ ਲਿਆਉਣਗੇ।
ਨਹੀਂ ਨਹੀਂ, ਮੇਰੀ ਗੱਲ ਸੁਣੋ ਤੁਸੀਂ, ਉਹ ਤੁਹਾਨੂੰ ਵੱਧ ਪੈਸੇ ਲਾਉਣ ਨੂੰ ਫਿਰਦੇ ਸੀ ਤੇ ਮੈਂ ਉਹਨਾਂ ਨੂੰ ਕਿਹਾ ਭਾਵੇਂ ਚਾਰ ਦਿਨ ਰੱਖੋ
ਕਮਾਉਣ ਨੂੰ ਬੇਬੇ ਹੋਈ ਬੱਸ ਤੇ ਚੱਲੂਗਾ।
ਉਹ ਏਜੰਟਾਂ ਕੋਲੇ ਆਹੀ ਪੰਪ ਹੁੰਦੇ ਆ।
ਭਾਵੇਂ ਪੰਜ ਦਿਨ, ਪੈਸੇ ਤੁਹਾਨੂੰ ਦੇਣੇ ਪੈਣਗੇ। ਉਹ ਮੰਨ ਕੇ ਪੈਸੇ ਦੇਣ ਨੂੰ ਉੱਥੋਂ ਤੁਹਾਨੂੰ
ਬਾਪੂ ਖੜ ਜਾ ਯਾਰ।
ਚਾ ਯਾਰ
ਚੜਾਉਣਗੇ ਸਿੱਧੇ ਟੋਰਾਂਟੋ। ਟੋਰਾਂਟੋ ਏਅਰਪੋਰਟ ਤੇ ਤੁਸੀਂ ਬੜੇ ਧਿਆਨ ਨਾਲ ਰਹਿਣਾ ਹੈ।
ਟੋਰਾਂਟੋ।
ਸੱਤ ਸੇ ਦੀ ਇਹੀ ਖਬਰਾਂ ਪੜ੍ਹਦੇ ਹੈਗੇ।
ਕਈ ਬੰਦੇ ਟੋਰਾਂਟੋ ਤੇ ਕਈ ਬੰਦੇ ਉੱਥੇ ਤੁਹਾਨੂੰ ਮਿਲੂਗਾ ਡਿਮਿਟਰੀ ਥੈਕਸਨ ਟ੍ਰੈਂਟਿਵ ਓਕਸੀਬਲ, ਸਮਝ ਗਏ
ਠੀਕ ਹੈ ਜੀ, ਸਮਝ ਤਾਂ ਨਹੀਂ ਆਈ ਜੀ, ਪਰ ਤੁਸੀਂ ਨਾਲ ਹੋਵੋਗੇ ਜੀ ਫਿਰ ਤਾਂ ਆਪਾਂ ਨੂੰ ਕਾਹਦਾ ਫਿਕਰ ਹੈ।
ਤੁਸੀਂ? ਮੇਰੀ ਗੱਲ ਸੁਣੋ, ਡਿਮਿਟਰੀ ਥੈਕਸਨ ਓਕਸੀਬਲ ਬਲਿਕਸਨ ਬੋਲ ਕੇ ਦਿਖਾਓ, ਇਹ ਤੁਸੀਂ ਨਾਂ ਯਾਦ ਰੱਖਣਾ ਹੈ।
ਹਾਂਜੀ, ਫੈਕਸਨ
ਡਿਮਿਟਰੀ ਓਕਸਨ ਥੈਕਸਨ ਬਲਿਕਸਨ ਓਕਸਨ। ਅੱਛਾ, ਇਹ ਬੰਦਾ ਤੁਹਾਨੂੰ ਮਿਲੂਗਾ, ਇਹਦੇ ਕੋਲ ਟੈਕਸੀ ਹੈ ਤੇ ਤੁਸੀਂ ਇਹਦੀ ਟੈਕਸੀ ਲੈ ਕੇ ਸਾਹਮਣੇ ਬੱਸ ਖੜੀ, ਉਹਦੇ ਉੱਤੇ ਲਿਖਿਆ ਬੱਸ ਜੀ ਯੂ ਐਸ, ਪੜ੍ਹ ਲੈ ਜੀ ਯੂ ਐਸ
ਫੁਪਸਨ
ਨੀ
ਬੱਸ।
ਪੈਪ।
ਟੈਕਸੀ ਕਹਿੰਦੇ ਆ ਵੀ ਉਹ ਤੇ ਘੁੰਮ ਘੰਮ ਆਇਓ।
ਬਸ ਬੱਸ ਦੇ ਉੱਤੇ ਬਹਿ ਜਾਓ,
ਓਏ ਆਹੋ ਬੇਬੇ, ਹੁਣ ਪਤਾ ਲੱਗਿਆ ਤੈਨੂੰ?
ਹਾਂ।
ਬੱਸ ਤੁਹਾਨੂੰ ਬੱਸ ਤੁਹਾਨੂੰ ਹੋਟਲ ਛੱਡ ਦੂਗੀ।
ਕਦੋਂ ਦਾ ਤਾਂ ਕਹੀ ਜਾਂਦਾ।
ਉਸ ਤੋਂ ਬਾਅਦ ਮੌਜਾਂ ਕਰਿਓ ਕੈਨੇਡਾ ਤੁਹਾਡਾ, ਤੁਸੀਂ ਕੈਨੇਡਾ ਨੇ ਤੁਹਾਡੀ ਜਿਹੜੇ ਤੁਹਾਡੇ ਕੋਲੇ ਬੈਠੇ ਰਿਸ਼ਤੇਦਾਰ ਤੁਹਾਡੇ ਕੋਲ ਘੁੰਮਣ ਜਾਣਗੇ। ਸਾਨੂੰ
ਹਾਏ
ਲੈ ਪਤਾ ਮੇਰੀ ਗੱਲ ਸੁਣੀ,
ਤਾਂ ਫਿਰ ਤੁਸੀਂ ਭੁੱਲ ਜਾਓਗੇ, ਮੈਨੂੰ ਪਤਾ ਹੈ ਸਾਨੂੰ ਤਾਂ ਭੁੱਲ ਜਾਓਗੇ, ਪਰ ਯਾਰੋ ਗੁੱਡ ਲੱਕ ਭਾਈ, ਤੁਸੀਂ ਗੁੱਡ ਲੱਕ ਹੈ।
ਮੈਂ ਵੀ ਤੇਰੀ ਘੁੰਮ ਕੇ ਆਈ ਆ, ਬਠਿੰਡੇ ਵੀ ਘੁੰਮ ਕੇ ਆਈ ਆ, ਨਾਲੇ ਲੈਲਾ ਮਜਨੂੰ ਦੀ ਫਿਲਮ ਦੇਖ ਕੇ ਆਈ ਸੀ, ਬਾਹਲੀ ਸੋਹਣੀ ਸੀਗੀ।
ਠੀਕ ਹੈ ਨਾ? ਤੁਸੀਂ ਮੈਂ ਹੋਰ ਮੁੰਡਿਆਂ ਨੂੰ ਅੱਜ ਹੋਰ ਮੁੰਡਿਆਂ ਨੂੰ ਵੀ ਚੱਲਣਾ ਠੀਕ ਹੈ ਜੀ।
ਹਾਏ, ਸੱਚੀ ਸਰ ਕੈਨੇਡਾ।
ਤੇਰੀ ਕੋਈ ਨਹੀਂ ਸੁਣਦਾ, ਇਹਨਾਂ ਨੂੰ ਆਪਦੀਆਂ ਕਰ ਲੈਣ ਦੇ।
ਬਸ ਤੂੰ ਸੁਣਦੀ ਨਹੀਂ
ਹਾਏ
ਆਹੋ ਠੀਕ ਹੈ, ਆ
ਹੈਗੀ।
ਚਲੋ ਹੁਣ ਅੱਜ ਅਸੀਂ ਚੱਲਾਂਗੇ ਸਰ, ਅਸੀਂ ਤਾਂ ਤਿਆਰ ਬੈਠੇ ਆ।
ਜਾਓ। ਕੋਈ ਫਲਾਈਟ ਨਹੀਂ ਜਾਂਦੀ ਹੈ।
ਆ ਲੈ, ਪੂਰੀ ਗੱਲ ਹੀ ਨਹੀਂ ਸੁਣਨ ਦਿੱਤੀ ਮੇਰੀ ਤਾਂ।
ਤੂੰ ਵਗ ਜਾ ਹੁਣ ਝਨੀਰ ਬੇਬੇ।
ਬੇਬੇ ਕੈਨੇਡਾ ਸ਼ਹਿਰ, ਸੱਚੀ ਮੈਂ ਤਾਂ ਨਾ ਫੋਨ ਤੇ ਗੱਲ ਕਰਕੇ ਐਂ ਲੱਗ ਰਿਹਾ ਸੀ ਮੈਂ ਸੱਚੀ ਕੈਨੇਡਾ ਪਹੁੰਚ ਗਈ।
ਹਾਂ, ਵੀ ਬਸ ਪਹੁੰਚ ਗਈ ਮੈਂ ਤਾਂ।
ਉਹ ਜਿਹੜੇ ਹਿਸਾਬ ਨਾਲ ਏਜੰਟ ਗੱਲ ਕਰ ਰੱਖਿਆ ਜੀ, ਮੈਨੂੰ ਠੱਗ ਲੱਗਦਾ ਭਾਈ ਉਹ।
ਪਹੁੰਚ ਗਈ ਮੈਂ ਤਾਂ। ਬਾਪੂ ਕਾਹਨੂੰ ਆ ਠੱਗ, ਜੰਟ ਤਾਂ ਵਿਚਾਰਾ ਬਾਹਲਾ ਸਿਆਣਾ ਕਰਨ ਹੈ।
ਉਹਨਾਂ ਨੇ ਮਿੱਠੀਆਂ ਮਾਰਨੀਆਂ ਹੁੰਦੀਆਂ ਨੇ, ਮਿੱਠੀਆਂ ਜਿਹਨਾਂ ਨੇ ਮਾਰਨੀਆਂ ਹੁੰਦੀਆਂ ਅਗਲੇ ਨੇ।
ਹੁੰਦੇ ਹੁੰਦੇ ਤਾਂ ਇਹ ਜੀ ਨੇ।
ਜੇ ਲੱਲੇ ਪਾਪੇ ਮਾਰਨਗੇ ਨਹੀਂ ਤਾਂ ਉਹਨੂੰ ਪੈਸਾ ਕਿੱਥੋਂ ਬਣੂ?
ਬਾਪੂ, ਪਹਿਲਾਂ ਇਹੀ ਜੀ ਸੋਚ ਕਾਹਤੋਂ ਰੱਖਦੇ ਹੋ? ਪਹਿਲਾਂ ਕੋਈ ਚੱਜ ਦੀ ਸੋਚ ਰੱ- ਰੱਖੋ ਵੀ ਸਾਡੀ ਨੂੰਹ ਕੈਨੇਡਾ ਪਹੁੰਚ ਜੇ, ਫਿਰ ਅਸੀਂ ਲੱਡੂ ਸੁੱਖੀਏ। ਕੋਈ ਚੱਜ ਦੀ ਸੁੱਖ ਸੁੱਖ ਲੋ, ਹੋਰ ਹੀ ਮਾਰੀ ਜਾਂਦੇ ਹੋ।
ਅਸੀਂ ਗੁਰਦੁਆਰੇ ਜਾ ਕੇ ਆਵਾਂਗੇ, ਦੇਗ ਕਰਾ ਕੇ ਆਵਾਂਗੇ ਪੁੱਤ, ਚਾਹ ਚੜ
ਉਹ ਲੱਡੂ ਤਾਂ ਵੰਡ ਦਾਂਗੇ, ਅਖਬਾਰਾਂ 'ਚ ਜਿਹੜੀਆਂ ਖਬਰਾਂ ਆਉਂਦੀਆਂ ਰੋਜ਼ ਸੱਤ 'ਚ।
ਚਲੋ ਐ ਕਰੋ, ਹੁਣ ਬਾਹਲੀ ਲੇਟ ਨਾ ਕਰੋ, ਆਪਾਂ ਲੇਟ ਹੋਈ ਜਾਂਦੇ ਆ ਜੀ। ਚੱਲੀਏ ਫਿਰ ਆਪਾਂ।
ਚਲੋ ਚੱਲ ਇਹਨੂੰ ਚੜਾ ਯਾਰ,
ਚੱਲ ਲੈ ਹੋਰ ਬੇਬੇ, ਹੁਣ ਜੱਟ ਦਾ ਫੋਨ ਤਾਂ ਆਇਆ।
ਹੋ ਗਿਆ ਟਾਈਮ ਤੇਰਾ? ਤੂੰ ਮਿੰਟਾਂ 'ਚ ਹੀ ਹੋ ਗਿਆ।
ਹੋਰ
ਚੱਲ ਮੈਂ ਮੱਠੀਆਂ ਮੱਠੀਆਂ ਪਾ ਲਿਆ ਫਿਰ, ਹਨਾ?
ਤੂੰ ਪਾ ਬੇਬੇ ਮੱਠੀਆਂ। ਤੇਰੀਆਂ ਮੱਠੀਆਂ।
ਬੇਬੇ, ਮੱਠੀਆਂ ਨਹੀਂ ਲੈ ਕੇ ਜਾਣੀਆਂ।
ਤੇਰੀਆਂ ਮੱਠੀਆਂ ਰਹਿ ਜਾਣ ਕਿਤੇ।
ਨਾ, ਮੈਂ ਤਾਂ ਮਸਾਂ ਬਣਾਈਆਂ ਨੇ ਤੇਰੇ ਵਾਸਤੇ।
ਆ ਜਾ ਚੰਗਾ।
ਹੋਰ ਹੀ ਮਾਰੀ ਨੇ। ਆ ਜਾਓ, ਆਪਾਂ ਗੱਲ ਕਰੀਏ ਕੋਈ, ਇਹ ਤਾਂ ਹੀ ਮਾਰੀ ਜਾਂਦੇ ਨੇ।
ਚੱਲ ਚੱਲ ਚੱਲ, ਤੂੰ ਪਵਾ ਦੇ ਮੇਰੇ ਨਾਲ ਮੱਠੀਆਂ।
ਬੇਬੇ।
ਬਸ ਪੁੱਤ, ਮਨ ਨਾ ਖਰਾਬ ਕਰ, ਜਾ ਕੇ ਫੋਨ ਕਰੀ।
ਚੰਗਾ ਚੰਗਾ ਬਾਪੂ ਜੀ, ਆ ਜਾਓ ਹੁਣ ਤੁਸੀਂ ਤਾਂ।
ਚੱਲ ਫਿਰ ਮੈਂ ਗੱਡੀ ਚੜਾਇਆ ਮੈਂ।
ਚੱਲ ਤੂੰ ਗੱਡੀ ਚੜਾਇਆ।